ਖਾਸ ਕਰਕੇ ਉਦੋਂ ਜਦੋਂ ਤੁਹਾਡੀ ਪ੍ਰਧਾਨ ਨਾਲ ਤੁਹਾਡੇ ਨਾਲ ਬਣਦੀ ਨਾ ਹੋਵੇ, ਤੁਸੀਂ ਆਪਦੇ ਪ੍ਰਧਾਨ ਦੀ ਆਲੋਚਨਾ ਕਰਨੀ ਹੋਵੇ, ਆਪਦੇ ਪੀਐਮ ਕੈਂਡੀਡੇਟ ਦੀ ਆਲੋਚਨਾ ਕਰਨੀ ਹੋਵੇ, ਉਹ ਵੀ ਖੁੱਲ੍ਹੇਆਮ ਸ਼ਰੇਆਮ। ਇੱਥੋਂ ਕੀ ਪਤਾ ਲੱਗਦਾ ਕਿ ਉਹ ਲੀਡਰ ਨਾ ਤਾਂ ਪੁਰਾਣੀ ਪਾਰਟੀਆਂ ਦੇ ਹੋ ਸਕੇ, ਨਾ ਨਵੀਆਂ ਪਾਰਟੀਆਂ ਦੇ ਹੋ ਸਕੇ। ਤੇ ਮੈਂ ਪੁੱਛਣਾ ਚਾਹੂੰਗਾ ਕਿ ਕੀ ਉਹਨਾਂ ਨੂੰ ਲੁਧਿਆਣੇ ਦੀ ਆਵਾਜ਼ ਨਹੀਂ ਸੁਣਾਈ ਦੇ ਰਹੀ? ਲੁਧਿਆਣੇ ਦਾ ਬੱਚਾ ਬੱਚਾ ਕਹਿ ਰਿਹਾ ਕਿ ਬੀਜੇਪੀ ਹਰਾਓ, ਲੁਧਿਆਣਾ ਬਚਾਓ, ਕਿਉਂਕਿ ਇਹ ਆਪ ਜਿਹੜੇ ਲੀਡਰਸ ਨੇ, ਜਿਹੜੇ ਡਿਫੈਕਸ਼ਨਸ ਕਰਦੇ ਐ, ਟਰਨ ਕੋਟਸ ਨੇ, ਜਸਟ ਬਿਫੋਰ ਇਲੈਕਸ਼ਨ ਛਾਲ ਮਾਰ ਕੇ ਦੂਜੀ ਪਾਰਟੀ ਚਲੇ ਜਾਂਦੇ ਐ। ਉਹ ਲੋਕ ਅੱਜ ਉਹਨਾਂ ਨੂੰ ਪੁੱਛ ਰਹੇ ਐ ਕਿ ਅਸੀਂ ਕਿਹੜੀ ਗੱਲ ਦਾ ਵਿਸ਼ਵਾਸ ਕਰੀਏ? ਅਸੀਂ ਉਹ ਰਵਨੀਤ ਬਿੱਟੂ ਜੀ ਦਾ ਵਿਸ਼ਵਾਸ ਕਰੀਏ ਜਿਹੜੇ ਕਹਿੰਦੇ ਹੁੰਦੇ ਸੀਗੇ ਭਾਰਤੀ ਜਨਤਾ ਪਾਰਟੀ ਦੀਆਂ ਪਾਲਿਸੀਜ਼ ਮੂਰਖਾਨਾ ਨੇ, ਫੂਲਿਸ਼ ਨੇ, ਡੀਮੋਨੇਟਾਈਜੇਸ਼ਨ ਵਰਗੀਆਂ, ਜੀਐਸਟੀ ਵਰਗੀਆਂ? ਅਸੀਂ ਉਹ ਰਵਨੀਤ ਬਿੱਟੂ ਜੀ ਦਾ ਵਿਸ਼ਵਾਸ ਕਰੀਏ ਜਿਹੜੇ ਕਹਿੰਦੇ ਸੀਗੇ ਬੀਜੇਪੀ ਤੇ ਐਸਏਡੀ ਨੇ 10 ਸਾਲਾਂ ਦੇ ਵਿੱਚ ਇੰਡਸਟਰੀਜ਼ ਲਈ ਕੁਝ ਨਹੀਂ ਕੀਤਾ, ਸਿਰਫ ਔਰ ਸਿਰਫ ਪੈਸੇ ਬਣਾਏ ਐ, ਉਹ ਵੀ ਮਾਫੀਆ ਦੇ ਥਰੂ, ਡਰੱਗ ਟ੍ਰੇਡ ਦੇ ਥਰੂ, ਨਸ਼ਾ ਤਸਕਰੀ ਦੇ ਥਰੂ? ਅਸੀਂ ਉਹਨਾਂ ਦਾ ਵਿਸ਼ਵਾਸ ਕਰੀਏ, ਅੱਜ ਵਾਲੇ ਰਵਨੀਤ ਬਿੱਟੂ ਦਾ ਵਿਸ਼ਵਾਸ ਕਰੀਏ? ਤੀਜੀ ਗੱਲ ਇਹ ਹੈ ਕਿ ਬਿੱਟੂ ਸਾਹਿਬ ਦਾ ਤਾਂ ਇਹ ਵੀ ਬਿਆਨ ਹੈ ਬੀਜੇਪੀ ਦੇ ਲੀਡਰ ਮੁਤੱਲਕ ਕਿ ਇਹਦੇ ਜੁੱਤੀ ਲਾਹ ਕੇ ਨਾ ਮਾਰਾਂ ਮੈਂ ਸਿਰ ਤੇ, ਮੈਂ ਤਾਂ ਇਹਦੇ ਨਾਲ ਬੈਠਣਾ ਠੀਕ ਨਹੀਂ ਸਮਝੂਗਾ। ਅੱਜ ਉਹੀ ਭਾਰਤੀ ਜਨਤਾ ਪਾਰਟੀ ਦੇ ਲੀਡਰਸ ਨਾਲ ਮਿਲਣਾ, ਉਹਨਾਂ ਨਾਲ ਜੁੜਨਾ, ਉਹ ਪਾਰਟੀ ਜਾਣਾ, ਉਹਦਾ ਪਰਿਵਾਰ ਬਣਨਾ ਜਿਹਨੇ ਕਦੇ ਪੰਜਾਬ ਨੂੰ ਆਪਦਾ ਪਰਿਵਾਰ ਨਹੀਂ ਸਮਝਿਆ। ਇਹ ਉਹ ਭਾਰਤੀ ਜਨਤਾ ਪਾਰਟੀ ਹੈ, ਉਹ ਮੋਦੀ ਦਾ ਪਰਿਵਾਰ ਹੈ ਜਿਹਨੇ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਕਦੇ ਆਪਦਾ ਪਰਿਵਾਰ ਦਾ ਹਿੱਸਾ ਨਹੀਂ ਸਮਝਿਆ। ਇਹਨਾਂ ਨੇ ਹਿੱਸਾ ਸਮਝਿਆ ਤਾਂ ਸਿਰਫ ਔਰ ਸਿਰਫ ਅਮੀਰਾਂ ਨੂੰ, ਕਰਪਟ ਨੂੰ, ਪਾਵਰਫੁਲ ਨੂੰ ਤੇ ਪੋਲੀਟੀਸ਼ੀਅਨਸ ਨੂੰ। ਕਦੇ ਜਗ੍ਹਾ ਨਹੀਂ ਦਿੱਤੀ ਗਰੀਬ ਨੂੰ, ਕਦੇ ਜਗ੍ਹਾ ਨਹੀਂ ਦਿੱਤੀ ਕਿਸਾਨਾਂ ਨੂੰ, ਕਦੇ ਜਗ੍ਹਾ ਨਹੀਂ ਦਿੱਤੀ ਸਿੱਖਾਂ ਨੂੰ, ਪੰਜਾਬੀਆਂ ਨੂੰ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਇੱਕ ਆਦਤ ਹੈ, ਜੇ ਤਾਂ ਤੁਸੀਂ ਇਹਨਾਂ ਦੀ ਸਰਕਾਰ ਬਣਾਓਗੇ ਤਾਂ ਠੀਕ ਹੈ, ਫਿਰ ਨਹੀਂ ਇਹ ਤੁਹਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਨਗੇ, ਤੁਹਾਡੇ ਨਾਲ ਵਿਤਕਰਾ ਕਰਨਗੇ। ਪੰਜਾਬ ਨਾਲ ਕੀ ਕੀ ਨਹੀਂ ਕੀਤਾ ਇਹ ਬੀਜੇਪੀ ਨੇ, ਜਿਹਦੇ ਅੱਜ ਕੈਂਡੀਡੇਟ ਬਣੇ ਆ ਬਿੱਟੂ ਸਾਹਿਬ। ਇਹ ਉਹ ਬੀਜੇਪੀ ਹੈ ਜਿਹਨੇ ਸਾਡਾ ਆਰਡੀਐਫ ਦਾ ਪੈਸਾ ਰੋਕਿਆ, ਸਾਡਾ ਐਨਐਚਐਮ ਦਾ ਪੈਸਾ ਰੋਕਿਆ, ਸਾਡਾ ਐਸਸੀਏ ਦਾ ਪੈਸਾ ਰੋਕਿਆ, ਸਾਡੀ ਝਾਕੀ ਤੱਕ ਨਹੀਂ ਨਿਕਲਣ ਦਿੱਤੀ। ਰਿਪਬਲਿਕ ਡੇ ਵਾਲੇ ਦਿਨ ਪੰਜਾਬ ਦੀਆਂ ਸ਼ਹਾਦਤਾਂ, ਪੰਜਾਬ ਦੇ ਕਲਚਰਸ, ਪੰਜਾਬ ਦੇ ਟ੍ਰੈਡੀਸ਼ਨਸ ਭੁਲਾਉਣ ਦੀ ਕੋਸ਼ਿਸ਼ ਕੀਤੀ। ਉਹ ਬੀਜੇਪੀ ਜਾ ਕੇ ਰਵਨੀਤ ਬਿੱਟੂ ਜੀ ਸ਼ਾਮਿਲ ਹੋ ਜਾਂਦੇ ਆ, ਭੁਲਾ ਦਿੰਦੇ ਆ ਕਿ ਭਾਰਤੀ ਜਨਤਾ ਪਾਰਟੀ ਨੇ ਕੀ ਕੀ ਕੀਤਾ ਪੰਜਾਬ ਦੇ ਨਾਲ। ਇਹ ਉਹ ਬੀਜੇਪੀ ਹੈ ਜਿਹਦੇ ਖਿਲਾਫ ਤੁਸੀਂ ਧਰਨਾ ਪ੍ਰਦਰਸ਼ਨ ਕਰਦੇ ਸੀ ਬਿੱਟੂ ਸਾਹਿਬ। ਅਸੀਂ ਉਹ ਰਵਨੀਤ ਬਿੱਟੂ ਦਾ ਵਿਸ਼ਵਾਸ ਕਰੀਏ ਜਾਂ ਅੱਜ ਵਾਲੇ ਰਵਨੀਤ ਬਿੱਟੂ ਦਾ ਵਿਸ਼ਵਾਸ ਕਰੀਏ? ਇਹ ਦੱਸਣ ਸਾਨੂੰ ਬਿੱਟੂ ਸਾਹਿਬ। ਕੀ ਬਿੱਟੂ ਸਾਹਿਬ ਇਹ ਗੱਲ ਕਹਿ ਰਹੇ ਆ ਕਿ ਉਹਨਾਂ ਦੇ ਸ਼ਬਦਾਂ ਦੀ ਕੋਈ ਕ੍ਰੈਡੀਬਿਲਿਟੀ ਨਹੀਂ? ਜਿਹੜੀਆਂ ਚੀਜ਼ਾਂ ਉਹਨਾਂ ਨੇ ਪਹਿਲਾਂ ਕਹੀਆਂ, ਉੱਥੇ ਦਿੱਲੀ 'ਚ ਬਹਿ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਬੀਜੇਪੀ ਦੇ ਕਾਲੇ ਖੇਤੀ ਕਾਨੂੰਨਾਂ ਖਿਲਾਫ, ਤੇ ਉਹੀ ਕਾਲੇ ਖੇਤੀ ਕਾਨੂੰਨਾਂ ਕਰਕੇ ਸਾਡਾ 700 ਕਿਸਾਨ ਭਰਾ ਤਾਂ ਸ਼ਹੀਦ ਹੋਇਆ ਹੀ ਹੋਇਆ, ਇੱਕ ਸਾਲ ਖਰਾਬ ਹੋਇਆ ਹੀ ਹੋਇਆ, ਤੇ ਉਹਨਾਂ ਕਰਕੇ ਸਾਡਾ ਜਵਾਨ ਕਿਸਾਨ ਭਰਾ ਹਾਲ ਹੀ ਦੇ ਵਿੱਚ ਸ਼ੁਭਕਰਨ ਵੀ ਸ਼ਹੀਦ ਹੋਇਆ। ਪ੍ਰਿਤਪਾਲ ਕਿੰਨੇ ਦਿਨ ਉਹ ਪੀਜੀਆਈ 'ਚ ਦਾਖਲ ਰਿਹਾ, ਬੋਲ ਨਹੀਂ ਪਾ ਰਿਹਾ ਸੀਗਾ, ਤੇ ਉਹਦੇ ਬਾਵਜੂਦ ਉਹ ਪਾਰਟੀ ਦਾ ਹੱਥ ਫੜਨਾ, ਜਿਹੜਾ ਕਮਲ ਮੁਰਝਾਉਣ ਲੱਗਿਆ ਉਹ ਪਾਰਟੀ 'ਚ ਜਾ ਕੇ ਸ਼ਾਮਿਲ ਹੋਣਾ, ਇਹਦਾ ਹੁਣ ਉਹ ਗੱਲ ਹੋਊਗੀ, ਹਮ ਤੋ ਡੂਬੇਂਗੇ ਸਨਮ ਤੁਮੇ ਵੀ ਲੈ ਡੂਬੇਂਗੇ। ਇਹ ਉਹ ਡਬਲ ਇੰਜਨ ਵਾਲੀ ਟ੍ਰੇਨ ਹੈ ਜਿਹਦੇ ਆਲਰੇਡੀ ਬਹੁਤ ਸਾਰੀਆਂ ਸਵਾਰੀਆਂ ਛਾਲ ਮਾਰ ਕੇ ਉਧਰਲੇ ਪਾਸੇ ਚਲੀਆਂ ਗਈਆਂ। ਵੱਡੀਆਂ ਵੱਡੀਆਂ ਪਾਰਟੀਆਂ, ਲੀਡਰ ਛੱਡ ਦੋ, ਜੇਜੇਪੀ, ਏਆਈਏਡੀਐਮਕੇ, ਸਮਤਾ ਪਾਰਟੀ। ਮੈਂ ਬੇਨਤੀ ਕਰੂੰਗਾ ਭਰਾਵਾਂ ਨੂੰ ਕਾਈਂਡਲੀ ਇੱਥੇ ਥੋੜਾ ਪਲੀਜ਼ ਰੌਲਾ ਨਾ ਪਾਇਓ। ਸੋ ਬੇਨਤੀ ਇਹ ਹੈ ਕਿ ਜੇਜੇਪੀ ਤੋਂ ਲੈ ਕੇ ਏਆਈਏਡੀਐਮਕੇ, ਸਮਤਾ ਪਾਰਟੀ, ਐਸਏਡੀ, ਸੰਯੁਕਤ ਸਾਰੇ ਤਾਂ ਛੱਡ ਗਏ। ਬਿੱਟੂ ਸਾਹਿਬ ਕੱਲੇ ਇੱਕ ਡਾਇਰੈਕਸ਼ਨ 'ਚ ਚੱਲ ਵੜੇ ਬੀਜੇਪੀ ਵੱਲ। ਉਹ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਦੇ ਚਾਰ ਲੀਡਰ ਕਰਨਾਟਕਾ ਛੱਡ ਕੇ ਕਾਂਗਰਸ ਸ਼ਾਮਿਲ ਹੋਏ, ਤਿੰਨ ਜਾਣੇ ਮਨੀਪੁਰ ਛੱਡ ਕੇ ਬੀਜੇਪੀ ਕਾਂਗਰਸ ਸ਼ਾਮਿਲ ਹੋਏ, ਰਾਜਸਥਾਨ ਦੇ ਦੋ ਟਰਮ ਐਮਪੀ ਬੀਜੇਪੀ ਛੱਡ ਕੇ ਕਾਂਗਰਸ ਸ਼ਾਮਿਲ ਹੋਏ, ਹਰਿਆਣਾ 'ਚ ਵਨ ਟਰਮ ਐਮਪੀ ਬੀਜੇਪੀ ਛੱਡ ਕੇ ਕਾਂਗਰਸ ਸ਼ਾਮਿਲ ਹੋਏ, ਤੇ ਬਹੁਤ ਸਾਰੇ ਹੋ ਰਹੇ ਆ ਤੇ ਹੋਰ ਹੁੰਦੇ ਰਹਿਣਗੇ, ਕਿਉਂਕਿ ਬੀਜੇਪੀ 'ਚ ਲੋਕਤੰਤਰ ਨਹੀਂ, ਬੀਜੇਪੀ 'ਚ ਡੰਡਾ ਤੰਤਰ ਹੈ। ਤੇ ਤਾਂ ਹੀ ਕਰਕੇ ਇਹਨਾਂ ਦੇ ਆਪਦੇ ਲੀਡਰਸ ਵਾਇਰਲ ਆਡੀਓਜ਼ ਦੇ ਵਿੱਚ ਆਪਦੇ ਹੀ ਲੀਡਰਾਂ ਨੂੰ, ਆਪਦੇ ਪ੍ਰਧਾਨਾਂ ਨੂੰ, ਆਪਦੇ ਪੀਐਮ ਕੈਂਡੀਡੇਟਸ ਨੂੰ, ਉਹਨਾਂ ਨੂੰ ਕ੍ਰਿਟਿਸਾਈਜ਼ ਕਰਦੇ, ਉਹਨਾਂ ਦੀ ਆਲੋਚਨਾ ਕਰਦੇ ਖੁੱਲ੍ਹੇਆਮ ਸ਼ਰੇਆਮ। ਗੱਲ ਇਹ ਹੈ ਕਿ ਜਿਹੜੀ ਓਵਰਨਾਈਟ ਆਈਡੀਓਲੋਜੀ ਬਦਲਦੇ ਲੀਡਰ, ਸਵਾਲ ਇਹ ਹੈ ਲੁਧਿਆਣੇ ਦੇ ਲੋਕਾਂ ਦਾ। ਸੋ ਲੁਧਿਆਣੇ ਦੇ ਲੋਕਾਂ ਨੇ ਲਾਲ ਡਾਇਰੀ ਲਾ ਲਈ ਹੈ, ਸੁਖਬੀਰ ਬਾਦਲ ਸਾਹਿਬ ਵਾਲੀ ਨਹੀਂ, ਦੂਜੀ। ਉਹ ਲਾਲ ਡਾਇਰੀ ਦੇ ਵਿੱਚ ਲਾਲ ਹਾਈਲਾਈਟਰ ਦੇ ਨਾਲ ਰਵਨੀਤ ਬਿੱਟੂ ਜੀ ਦਾ ਨਾਮ ਲਿਖ ਲਿਆ ਤੇ ਨਾਲੇ ਇਹ ਲਿਖਿਆ ਵੀ ਇਹਨਾਂ ਦੀ ਜ਼ਮਾਨਤ ਜ਼ਬਤ ਕਰਾਂਗੇ, ਕਿਉਂਕਿ ਓਵਰਨਾਈਟ ਆਈਡੀਓਲੋਜੀ ਤਾਂ ਬਦਲੀ ਬਦਲੀ, ਜਿੰਨਾ ਨਾ ਤਾਂ ਪੁਰਾਣੀ ਪਾਰਟੀ ਦੇ ਨਾਲ ਖੜ ਸਕੇ ਹੋ ਸਕੇ ਤੇ ਨਾ ਹੀ ਜਿਹੜੀ ਨਵੀਂ ਪਾਰਟੀ 'ਚ ਗਏ ਐ ਉਹਨਾਂ ਦੇ ਹੋ ਸਕੇ। ਸੋ ਦੇਅਰਫੋਰ ਜਵਾਬ ਇਹਨਾਂ ਨੂੰ ਲੁਧਿਆਣੇ ਦੇ ਲੋਕ ਦੇਣਗੇ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ, ਤੇ ਅਹਿਸਾਸ ਹੋਊਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਦਾ ਕੁਝ ਨਹੀਂ ਬਣਿਆ, ਫਾਰਮਰ ਸੀਐਮ ਜਾਖੜ ਸਾਹਿਬ ਵਰਗਿਆਂ ਦਾ ਕੁਝ ਨਹੀਂ ਬਣਿਆ। ਉਹ ਲੋਕ ਕਹਿੰਦੇ ਸੀਗੇ ਜੀ ਕੈਪਟਨ ਸਾਹਿਬ ਚਲੇ ਗਏ, ਮੁੱਖ ਮੰਤਰੀ ਸੀਗੇ। ਕੈਪਟਨ ਸਾਹਿਬ ਅੱਜ ਨਾ ਤਾਂ ਐਮਪੀ ਨੇ, ਨਾ ਐਮਐਲਏ ਨੇ, ਨਾ ਹੀ ਕੁਝ ਹੋਰ ਨੇ, ਕੋਈ ਅਹੁਦਾ ਹੈ ਬੀਜੇਪੀ ਤੋਂ ਉਹਨਾਂ ਕੋਲੇ? ਤੇ ਜੇ ਕੈਪਟਨ ਸਾਹਿਬ ਦਾ, ਫਾਰਮਰ ਸੀਐਮ ਦਾ ਕੁਝ ਨਹੀਂ ਬਣਿਆ ਤਾਂ ਰਵਨੀਤ ਬਿੱਟੂ ਜੀ ਦਾ ਕੀ ਬਣਨਾ? ਇਹ ਚੀਜ਼ ਤੁਸੀਂ ਅਸਲੀਅਤ ਦੇ ਵਿੱਚ ਤਬਦੀਲ ਹੁੰਦੇ ਬਹੁਤ ਜਲਦੀ ਦੇਖੋਗੇ and time will testify to that. ਗੱਲ ਇੰਨੀ ਕੁ ਹੈ ਕਿ ਬਿੱਟੂ ਸਾਹਿਬ ਨੇ ਜਿਹੜੇ ਬਿਆਨ ਦਿੱਤੇ ਹੈ, ਉਹ ਬਿਆਨਾਂ ਨੂੰ ਲੋਕ ਪੁੱਛ ਰਹੇ ਹੈ ਕਿ ਅਸੀਂ ਉਹਨਾਂ ਨੂੰ ਕਿਵੇਂ ਲਈਏ। ਕਹਿੰਦੇ ਮਹਿਲਾ ਸਸ਼ਕਤੀਕਰਨ, ਸਾਡੇ ਲੀਡਰਾਂ ਦੀ ਗੱਲ ਕਰਦੇ ਆ, ਮਹਿਲਾ ਸਸ਼ਕਤੀਕਰਨ, ਵਿਮਨ ਐਮਪਾਵਰਮੈਂਟ, ਤੁਸੀਂ ਕਿਵੇਂ ਕਾਂਗਰਸ ਨੂੰ ਵੋਟ ਪਾ ਸਕਦੇ ਹੋ? ਬੀਜੇਪੀ ਨੇ, ਬਿੱਟੂ ਸਾਹਿਬ ਤੁਹਾਡੀ ਪਾਰਟੀ ਨੇ ਕਿਹਾ ਸੀਗਾ ਬੇਟੀ ਬਚਾਓ ਬੇਟੀ ਪੜਾਓ, ਤੇ ਜਦੋਂ ਪੜਾਉਣ ਦੀ ਤੇ ਬਚਾਉਣ ਦੀ ਵਾਰੀ ਆਈ ਤੇ ਬ੍ਰਿਜ ਭੂਸ਼ਣ ਵਰਗੇ ਲੀਡਰ ਤੁਸੀਂ ਬੀਜੇਪੀ ਦਾ ਪਰਿਵਾਰ ਉਹਨਾਂ ਨੂੰ ਸ਼ਾਮਿਲ ਕੀਤਾ ਹੋਇਆ।
ਤੁਸੀਂ ਬ੍ਰਿਜ ਭੂਸ਼ਣ ਦੇ ਬੇਟੇ ਨੂੰ ਟਿਕਟ ਦਿੰਦੇ ਹੋ। ਤੁਹਾਡੇ ਵਰਕਰਸ ਆਈਆਈਟੀ BHU ਦੇ ਰੇਪ ਇਨਸੀਡੈਂਟ ਦੇ ਵਿੱਚ ਇਨਵੋਲਵ ਪਾਏ ਜਾਂਦੇ ਐ। ਬਿਲਕਿਸ ਬਾਨੋ ਦੇ ਕਨਵਿਕਟਸ ਨੂੰ ਬੀਜੇਪੀ ਦੀ ਸਰਕਾਰ ਰਿਮਿਸ਼ਨ ਤੱਕ ਦੇ ਦਿੰਦੀ ਹੈ। ਇੰਨਾ ਪਿਆਰ! ਇਹ ਤਾਂ ਲੱਗਦਾ ਬੀਜੇਪੀ ਦਾ ਪਰਿਵਾਰ ਸਿਰਫ ਇਹ ਜਿਹੇ ਲੋਕਾਂ ਨਾਲ ਭਰਿਆ ਹੋਇਆ ਹੈ ਜਿਹੜੇ ਕ੍ਰਾਈਮ ਅਗੇਂਸਟ ਵੂਮਨ ਕਰਦੇ ਆ। ਤੇ ਦੇਸ਼ ਦੇ ਅੰਕੜੇ ਕੀ ਕਹਿੰਦੇ ਆ? 51 ਪਰਚੇ ਮਹਿਲਾ ਮੁਤੱਲਕ ਕ੍ਰਾਈਮਸ ਦੇ ਵਿੱਚ, ਆਫੈਂਸਸ ਦੇ ਵਿੱਚ ਇੱਕ ਘੰਟੇ ਚ ਹੁੰਦੇ ਆ 51 ਪਰਚੇ। ਤੇ ਪੰਜਾਬ ਦੀ ਵੀ ਗੱਲ ਕਰ ਲਈ, ਆਮ ਆਦਮੀ ਪਾਰਟੀ ਵੀ, ਹਾਲਾਂਕਿ ਉਹ ਰੇਸ ਨਹੀਂ ਹੈ ਲੁਧਿਆਣੇ ਚ, ਉਹਦੀ ਮੈਂ ਜ਼ਿਆਦਾ ਗੱਲ ਕਰੂੰਗਾ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਦਾ ਨਾ ਇੱਥੇ ਲੱਲਾ ਨਾ ਖੱਖਾ। ਇਹ ਵੀ ਕਹਿੰਦੇ ਸੀਗੇ ਜੀ ਮਹਿਲਾ ਸਸ਼ਕਤੀਕਰਨ 1000 ਕਿਹਾ ਸੀਗਾ, 1 ਰੁਪਿਆ ਤਾਂ ਦਿੱਤਾ ਨਹੀਂ ਗਿਆ। ਇੱਕ ਮਹਿਲਾ ਕੈਂਡੀਡੇਟ ਨਹੀਂ ਆਮ ਆਦਮੀ ਪਾਰਟੀ ਤੋਂ ਦਿੱਤੀ ਗਈ ਪੂਰੇ ਪੰਜਾਬ 'ਚ। 13 ਦੇ 13 ਮੇਲ ਕੈਂਡੀਡੇਟਸ, 7 ਜਾਣੇ ਰਾਜ ਸਭਾ ਭੇਜੇ, 7 ਦੇ 7 ਮੇਲ। ਕੋਈ ਮਹਿਲਾ ਪ੍ਰਵਕਤਾ ਨਹੀਂ ਹੈ, ਕੋਈ ਵਾਅਦਾ ਨਹੀਂ ਡਿਲੀਵਰ ਕੀਤਾ, ਕੰਮ ਨਹੀਂ ਕੀਤਾ ਪੰਜਾਬ ਦੀਆਂ ਮਹਿਲਾਵਾਂ ਲਈ। ਸੋ ਬਿੱਟੂ ਸਾਹਿਬ ਨੂੰ, ਬੀਜੇਪੀ ਨੂੰ ਤਾਂ ਜਵਾਬ ਦੇਣਗੇ ਦੇਣਗੇ ਪੰਜਾਬ ਦੇ ਲੋਕ, ਪੰਜਾਬ ਦੀਆਂ ਮਹਿਲਾਵਾਂ। ਆਮ ਆਦਮੀ ਪਾਰਟੀ ਨੂੰ ਵੀ ਜਵਾਬ ਮਿਲੂਗਾ ਤੇ ਕਰਾਰਾ ਜਵਾਬ ਮਿਲੂਗਾ। ਦੂਜੀ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ 'ਚ ਜਦੋਂ ਬਿੱਟੂ ਸਾਹਿਬ ਗਏ, ਕਿ ਬਿੱਟੂ ਸਾਹਿਬ ਉਹ ਤਾਂ ਕਹਿੰਦੇ ਮੈਂ ਕਿਸਾਨ ਹਿਤੈਸ਼ੀ ਹਾਂ, ਧਰਨਾ ਪ੍ਰਦਰਸ਼ਨ ਕਰਦੇ ਹੁੰਦੇ ਸੀਗੇ, ਕਿ ਮੋਦੀ ਸਾਹਿਬ ਨੂੰ ਪੁੱਛਿਆ, ਮੋਦੀ ਸਾਹਿਬ, ਜਦੋਂ ਤੁਸੀਂ ਪ੍ਰਧਾਨ ਮੰਤਰੀ ਨਹੀਂ ਬਣੇ ਸੀਗੇ, ਮੁੱਖ ਮੰਤਰੀ ਹੁੰਦੇ ਸੀਗੇ, ਤੇ ਤੁਸੀਂ ਕਿਹਾ ਸੀਗਾ ਸਰਦਾਰ ਮਨਮੋਹਨ ਸਿੰਘ ਜੀ ਨੂੰ ਲਿਖ ਕੇ ਕਿ ਐਮਐਸਪੀ ਐਜ਼ ਲੀਗਲ ਗਾਰੰਟੀ ਦਿੱਤਾ ਜਾਣਾ ਚਾਹੀਦਾ ਹੈ। ਬਿੱਟੂ ਸਾਹਿਬ, ਉਹਨਾਂ ਨੂੰ 10 ਸਾਲਾਂ 'ਚ ਤਾਂ ਯਾਦ ਆਈ ਨਹੀਂ। ਮੈਨੂੰ ਲੱਗਦਾ ਰਿਵਾਰਡ ਕੀਤਾ ਤੁਸੀਂ ਉਹ ਪਾਰਟੀ ਦਾ ਹੱਥ ਫੜ ਕੇ ਵੀ ਤੁਸੀਂ ਕਿਸਾਨਾਂ ਦੀ ਮਦਦ ਕੀਤੀ ਨਹੀਂ, ਵਾਅਦਾ ਕਰਕੇ ਮੁੱਕਰ ਗਏ, ਸੋ ਦੇਅਰਫੋਰ ਮੈਂ ਤੁਹਾਡੀ ਪਾਰਟੀ ਸ਼ਾਮਲ ਹੋਣਾ। ਇਹ ਲੱਗਦਾ ਭੁਲਾਤਾ ਸਾਰਾ ਕੁਝ ਉਹਨਾਂ ਨੇ ਤਸ਼ੱਦਦਾਂ ਪੰਜਾਬ ਦੇ, ਦੇਸ਼ ਦੇ ਕਿਸਾਨਾਂ ਨਾਲ ਕੀਤੀਆਂ। ਤੁਹਾਨੂੰ ਯਾਦ ਹੋਊਗਾ ਬੀਜੇਪੀ ਦੇ ਐਮਪੀ ਜਸਕੌਰ ਮੀਨਾ ਰਾਜਸਥਾਨ ਦੇ, ਕਿਸਾਨਾਂ ਨੂੰ, ਦੇਸ਼ ਦੇ ਅੰਨਦਾਤਾ ਨੂੰ ਟੈਰਰਿਸਟ ਤੱਕ ਕਹਿਤਾ ਸੀਗਾ। ਬਿੱਟੂ ਸਾਹਿਬ ਭੁਲਾਤਾ ਉਹ। ਮੈਂ ਇਹ ਵੀ ਯਾਦ ਕਰਾਉਂਗਾ, ਮੋਦੀ ਸਾਹਿਬ ਨੇ ਤਾਂ ਕਿਹਾ ਹੀ ਕਿਹਾ 14 ਤੋਂ ਪਹਿਲਾਂ, 14 ਦਾ ਜਿਹੜਾ ਬੀਜੇਪੀ ਦਾ ਜੁਮਲਾ ਪੱਤਰ ਸੀਗਾ, ਉਹ 'ਚ ਵੀ ਐਮਐਸਪੀ ਦਾ ਵਾਅਦਾ ਸੀ, ਜ਼ਿਕਰ ਸੀਗਾ। ਫੇਰ ਜਦੋਂ 6 ਵਾਅਦੇ ਇਹਨਾਂ ਨੇ ਕੀਤੇ, ਯੂ ਟਰਨ ਮਾਰ ਕੇ ਖੇਤੀ ਕਾਨੂੰਨਾਂ ਤੇ, ਕਾਲਿਆਂ ਤੇ ਮਾਫੀ ਮੰਗ ਕੇ, ਤੇ ਉਦੋਂ ਇਹਨਾਂ ਨੇ ਫੇਰ ਵਾਅਦਾ ਕੀਤਾ ਸੀ ਐਮਐਸਪੀ ਦਾ, ਕਿ ਉਹ ਵਾਅਦਾ ਡਿਲੀਵਰ ਹੋਇਆ? ਆ ਜਿਹੜਾ ਜੁਮਲਾ ਪੱਤਰ 2024 ਦਾ ਹੈ, ਰਵਨੀਤ ਬਿੱਟੂ ਜੀ ਵੀ ਉਹੀ ਜੁਮਲਾ ਪੱਤਰ ਦਾ ਜ਼ਿਕਰ ਕਰਦੇ ਅਕਸਰ, ਤੇ ਮੈਨੂੰ ਦੱਸਣ, ਰਵਨੀਤ ਬਿੱਟੂ ਜੀ ਨੂੰ ਪੁੱਛਣ ਮੇਰੇ ਭਰਾ ਸਾਰੇ ਲੁਧਿਆਣੇ ਦੇ ਵਾਸੀ ਜਿਹੜੇ, ਕਿ ਕੀ ਤੁਹਾਡੇ ਜੁਮਲਾ ਪੱਤਰ ਦੇ ਵਿੱਚ ਬੀਜੇਪੀ ਦੇ ਵਿੱਚ ਐਮਐਸਪੀ ਦਾ ਜ਼ਿਕਰ ਹੈ? ਐਮਐਸਪੀ ਦਾ ਜ਼ਿਕਰ ਹੀ ਨਹੀਂ ਹੈ ਜਨਾਬ, ਡੈਟ ਵੇਵਰ ਦਾ ਜ਼ਿਕਰ ਹੀ ਨਹੀਂ ਹੈ। ਕਿਸਾਨ ਵਿਰੋਧੀ ਹੈ ਭਾਰਤੀ ਜਨਤਾ ਪਾਰਟੀ, ਤੇ ਆਪਾਂ ਅਕਸਰ ਦੇਖਿਆ ਤੇ ਉਹਦਾ ਪੱਲਾ ਜਾ ਕੇ ਰਵਨੀਤ ਬਿੱਟੂ ਜੀ ਫੜਦੇ ਹੈ। ਤੇ ਰਵਨੀਤ ਬਿੱਟੂ ਜੀ ਨੂੰ ਮੈਂ ਇਹੀ ਗੱਲ ਕਹੂੰਗਾ ਕਿ ਕਦੇ ਆਪਦੀ ਪਾਰਟੀ ਨੂੰ ਖੜੇ ਹੋ ਕੇ ਸਵਾਲ ਕਰਿਓ ਵੀ ਤੁਸੀਂ ਕਿਸਾਨ ਵਿਰੋਧੀ ਕਿਉਂ, ਮਹਿਲਾ ਵਿਰੋਧੀ ਕਿਉਂ, ਤੁਸੀਂ ਕਿਉਂ ਨਹੀਂ ਮੇਕ ਸ਼ੋਰ ਕਰਦੇ ਵੀ ਪੰਜਾਬ ਦਾ ਭਲਾ ਹੋ ਸਕੇ ਪੰਜਾਬ। ਅੱਛਾ, ਤੁਹਾਨੂੰ ਇਹ ਵੀ ਯਾਦ ਹੋਊਗਾ ਕਿ ਰਵਨੀਤ ਬਿੱਟੂ ਜੀ ਨੇ ਜਦੋਂ ਜਦੋਂ ਭਾਰਤੀ ਜਨਤਾ ਪਾਰਟੀ ਦੀ ਆਲੋਚਨਾ ਕੀਤੀ, ਉਦੋਂ ਉਦੋਂ ਜਦੋਂ ਇਹ ਪਾਰਟੀ 'ਚ ਉਹਨਾਂ ਦੀ ਸ਼ਾਮਿਲ ਹੋਏ, ਉਹ ਸਾਰੇ ਸਟੈਂਡਸ ਤੇ ਯੂ ਟਰਨ ਮਾਰਿਆ। ਤੁਹਾਨੂੰ ਇਹ ਵੀ ਗੱਲ ਯਾਦ ਹੋਊ ਕਿ 6 ਵਾਅਦਿਆਂ ਚੋਂ ਇੱਕ ਵਾਅਦਾ ਇਹ ਵੀ ਸੀ ਭਾਰਤੀ ਜਨਤਾ ਪਾਰਟੀ ਦਾ ਵੀ ਜਿਹੜੇ ਮਿਸ਼ਰਾ ਸਾਹਿਬ ਨੇ ਮੰਤਰੀ, ਜਿਨ੍ਹਾਂ ਦੇ ਲਾੜ ਸਾਹਿਬ ਨੇ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨ ਭਰਾ ਕੁਚਲ ਕੇ ਮਾਰੇ ਸੀਗੇ, ਕਹਿੰਦੇ ਸੀਗੇ ਉਹਨਾਂ ਨੂੰ ਉਤਾਰਾਂਗੇ, ਬਰਖਾਸਤ ਕਰਾਂਗੇ। ਬਰਖਾਸਤ ਤਾਂ ਕੀਤਾ ਨਹੀਂ, ਕਿਸਾਨਾਂ ਦੇ ਨਾਲ ਮਜ਼ਾਕ ਕੀਤਾ, ਕਿਸਾਨਾਂ ਦੇ ਨਾਲ ਧਰੋਹ ਕਮਾਇਆ, ਉਹ ਮੰਤਰੀ ਨੂੰ ਫੇਰ ਟਿਕਟ ਦੇਤੀ। ਤੇ ਤਾਂ ਹੀ ਕਰਕੇ ਰਵਨੀਤ ਬਿੱਟੂ ਜੀ ਤੁਹਾਨੂੰ ਪਿੰਡਾਂ 'ਚ ਇਹ ਰੋਸ ਜਿਹੜਾ ਹੈ ਕਿਸਾਨਾਂ ਦਾ ਦੇਖਣਾ ਪੈ ਰਿਹਾ ਹੈ। ਇਹ ਜਿਹੜਾ ਧਰਨਾ ਪ੍ਰਦਰਸ਼ਨ ਕਿਸਾਨ ਤੁਹਾਡੇ ਖਿਲਾਫ ਕਰ ਰਹੇ ਹੈ, ਬੀਜੇਪੀ ਦੇ ਕੈਂਡੀਡੇਟਸ ਦੇ ਖਿਲਾਫ ਕਰ ਰਹੇ ਹੈ, ਇਹ ਤਾਂ ਹੀ ਦੇਖਣਾ ਪੈ ਰਿਹਾ ਹੈ ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਦੇ ਨਾਲ ਵਿਤਕਰਾ ਤਾਂ ਕੀਤਾ ਹੀ ਕੀਤਾ, ਤਸ਼ੱਦਦ ਤਾਂ ਢਾਈ ਢਾਈ, ਲੇਕਿਨ ਹਰੇਕ ਚੀਜ਼ ਕਹਿ ਕੇ ਭਾਰਤੀ ਜਨਤਾ ਪਾਰਟੀ ਮੁੱਕਰੀ ਵੀ। ਇਹਨਾਂ ਦੇ ਹੰਸਰਾਜ ਹੰਸ ਸਾਹਿਬ ਦਾ ਤੁਸੀਂ ਬਿਆਨ ਸੁਣਿਆ ਹੋਣਾ, ਕੀ ਕਹਿ ਰਹੇ ਕਿਸਾਨਾਂ ਮੁਤੱਲਕ। ਇਹ ਬੀਜੇਪੀ ਦੀ ਸੋਚ ਹੈ, ਬੀਜੇਪੀ ਦੇ ਹਰੇਕ ਕੈਂਡੀਡੇਟ ਦੀ, ਹਰੇਕ ਲੀਡਰ ਦੀ ਸੋਚ ਹੈ ਇਹ। ਉਹਨਾਂ ਦੇ ਹੰਸਰਾਜ ਹੰਸ ਸਾਹਿਬ ਰੁਕੇ, ਉਹਨਾਂ ਦੇ ਪ੍ਰਨੀਤ ਕੌਰ ਜੀ ਰੁਕੇ, ਕਿਸਾਨਾਂ ਨੇ ਨਹੀਂ ਵੜਨ ਦਿੱਤਾ। ਉਹਨਾਂ ਦੇ ਤਰਨਜੀਤ ਸੰਧੂ ਸਾਹਿਬ, ਦਿਨੇਸ਼ ਜੀ, ਅਰਵਿੰਦ ਜੀ, ਕਿੰਨੇ ਲੀਡਰ ਗਿਣਾਈਏ। ਤੇ ਇਹੀ ਹੁਣ ਰਵਨੀਤ ਬਿੱਟੂ ਜੀ ਦੇ ਨਾਲ ਹੋ ਰਿਹਾ। ਸੋ ਜਿਹੜਾ ਉਹ ਰਿਐਲਿਟੀ ਚੈੱਕ ਨਾ, ਜਿਹੜਾ ਗਿਲਟ ਹੁੰਦਾ, ਗਿਲਟ ਕੌਨਸ਼ੀਅੰਸ ਨੂੰ ਲੈ ਕੇ ਬਹਿ ਜਾਂਦਾ, ਉਹ ਗਿਲਟ ਹੋ ਰਿਹਾ ਰਵਨੀਤ ਬਿੱਟੂ ਜੀ ਨੂੰ ਜਦੋਂ ਦੇਖਦੇ ਹੈ ਕਿ ਆਹ ਸਾਡੇ ਕੈਂਡੀਡੇਟਸ ਨਾਲ ਹੋ ਕੀ ਰਿਹਾ ਹੈ, ਆ ਮੇਰੇ ਨਾਲ ਹੋ ਕੀ ਰਿਹਾ ਹੈ। ਇਹ ਅਹਿਸਾਸ ਹੋਣਾ ਆਲਰੇਡੀ ਸ਼ੁਰੂ ਹੋ ਗਿਆ ਹੈ ਤੇ ਅਹਿਸਾਸ ਤੇ ਮੋਹਰ ਬਹੁਤ ਜਲਦੀ ਲੱਗੂਗੀ ਜਦੋਂ ਰਿਜ਼ਲਟ ਆ ਗਿਆ, ਤੇ ਫੇਰ ਤੁਸੀਂ ਦੇਖੋਗੇ ਕਿ ਨਾ ਘਰ ਦੇ ਤੇ ਨਾ ਘਾਟ ਦੇ, ਇਹ ਚੀਜ਼ ਅਸਲੀਅਤ ਦੇ ਵਿੱਚ ਤੁਸੀਂ ਤਬਦੀਲ ਹੁੰਦੇ ਦੇਖੋਗੇ। ਤੇ ਜਿੱਥੋਂ ਤੱਕ ਗੱਲ ਕਰਦੇ ਰਾਜਾ ਵੜਿੰਗ ਸਾਹਿਬ ਦੀ, ਰਾਜਾ ਵੜਿੰਗ ਸਾਹਿਬ ਉਹ ਲੀਡਰ ਨੇ ਜੋ ਟਰੰਪ ਕਾਰਡ ਹੈ, ਟਰੰਪ ਕਾਰਡ। ਹੁਣ ਜਿਹੜੇ ਪ੍ਰਧਾਨ, ਹੁਣ ਆਪ ਜਾਖੜ ਸਾਹਿਬ ਦੀ ਗੱਲ ਕਰ ਲਓ, ਜਾਖੜ ਸਾਹਿਬ ਇਲੈਕਸ਼ਨ ਕਰ ਰਹੇ ਕੰਟੈਸਟ? ਜਾਖੜ ਸਾਹਿਬ ਇਲੈਕਸ਼ਨ ਨਹੀਂ ਕੰਟੈਸਟ ਕਰ ਰਹੇ, ਨਾ ਐਮਐਲਏ ਨਾ ਐਮਪੀ ਬਣਨ ਦੀ ਰੇਸ ਦੇ ਵਿੱਚ। ਉਹ ਕਿਉਂ? ਕਿਉਂਕਿ ਪਤਾ ਸਾਡੇ ਕੈਂਡੀਡੇਟਸ ਨਾਲ ਕੀ ਹੋ ਰਿਹਾ, ਸਾਨੂੰ ਪਿੰਡਾਂ 'ਚ ਐਂਟਰੀ ਨਹੀਂ ਅਲਾਊਡ, ਕਿਸਾਨਾਂ ਨੇ ਤਾਂ ਪੋਸਟਰ ਲਾ ਰੱਖਿਆ, ਪਹਿਲਾਂ ਸਾਨੂੰ ਨਹੀਂ ਜਾਣ ਤੁਸੀਂ ਦਿੱਤਾ ਸਾਡੀ ਰਾਜਧਾਨੀ, ਹੁਣ ਅਸੀਂ ਤੁਹਾਨੂੰ ਨਹੀਂ ਜਾਣ ਦੇਵਾਂਗੇ। ਇਹ ਜਾਖੜ ਸਾਹਿਬ ਨੂੰ ਪਤਾ ਸੀ, ਸੋ ਹੀ ਪਲੇਡ ਸਮਾਰਟ, ਨਹੀਂ ਇਲੈਕਸ਼ਨ ਕੰਟੈਸਟ ਕੀਤਾ, ਟਾਈਮ ਵੇਸਟ ਹੁੰਦਾ, ਰਿਸੋਰਸਸ ਵੇਸਟ ਹੁੰਦੀ, ਐਨਰਜੀ ਵੇਸਟ ਹੁੰਦੀ। He took the smart way. Bittu ਸਾਹਿਬ ਨੂੰ ਉਹ ਚੀਜ਼ ਦੇਖਣੀ ਸਮਝਣੀ ਚਾਹੀਦੀ ਸੀਗੀ, ਲੇਕਿਨ ਨਹੀਂ ਸਮਝੇ, ਹੁਣ ਲੋਕ ਸਮਝਾਉਣਗੇ। ਗੱਲ ਇਹ ਹੈ ਕਿ ਜਾਖੜ ਸਾਹਿਬ ਤਾਂ ਨਹੀਂ ਕੰਟੈਸਟ ਕਰ ਰਹੇ, ਬਾਦਲ ਸਾਹਿਬ ਵੀ ਨਹੀਂ ਕੰਟੈਸਟ ਕਰ ਰਹੇ, ਸੁਖਬੀਰ ਬਾਦਲ ਸਾਹਿਬ ਉਹ ਵੀ ਨਾ ਐਮਐਲਏ, ਉਹ ਵੀ ਨਾ ਐਮਪੀ। ਸਿਰਫ ਔਰ ਸਿਰਫ ਇੱਕ ਪਾਰਟੀ ਦਾ ਪ੍ਰਧਾਨ ਕੰਟੈਸਟ ਕਰ ਰਿਹਾ, ਉਹ ਰਾਜਾ ਵੜਿੰਗ। ਉਹ ਰਾਜਾ ਵੜਿੰਗ ਜੋ ਬਲਾਕ ਪ੍ਰੈਜ਼ੀਡੈਂਟ ਤੋਂ ਪ੍ਰੈਜ਼ੀਡੈਂਟ ਬਣੇ ਪੰਜਾਬ ਕਾਂਗਰਸ ਦੇ, ਆਲ ਇੰਡੀਆ ਯੂਥ ਕਾਂਗਰਸ ਦੇ, ਆਪਦੀ ਮਿਹਨਤ ਸਦਕਾ, ਆਪਦੀ ਡੈਡੀਕੇਸ਼ਨ ਸਦਕਾ ਤੇ ਆਪਦੇ ਹਾਰਡ ਵਰਕ ਸਦਕਾ। ਤੇ ਜਦੋਂ ਇਹ ਕਹਿੰਦੇ ਐ ਵੀ ਜੀ ਤੁਸੀਂ ਉਧਰੋਂ ਆਏ ਹੋ ਜੀ, ਇਧਰੋਂ ਆਏ ਹੋ, ਟਰੰਪ ਕਾਰਡ ਦਾ ਮਤਲਬ ਕੀ ਹੁੰਦਾ ਹੈ? ਜਿੱਥੇ ਮਰਜ਼ੀ ਖੇਡ ਦੋ, ਜਿੱਥੇ ਮਰਜ਼ੀ ਉਤਾਰ ਦੋ, ਤੁਹਾਨੂੰ ਜਿਤਾ ਦੇਣਗੇ, He'll get you the win. ਤੇ ਜਿਹੜੇ ਪ੍ਰਧਾਨ ਆਪਦੀ, ਮਤਲਬ ਕੀ ਆ ਬਾਦਲ ਸਾਹਿਬ, ਜਾਖੜ ਸਾਹਿਬ ਜਾਂ ਕਿਸੇ ਲੀਡਰ ਦੀ ਗੱਲ ਕਰ ਲਓ, ਬਿੱਟੂ ਸਾਹਿਬ ਦੀ ਗੱਲ ਕਰ ਲਓ, ਇਹ ਆਪਦੀ ਕੰਸਟੀਚੁਐਂਸੀ ਨਹੀਂ ਜਿੱਤ ਸਕਦੇ, ਆਪਦਾ ਏਰੀਆ ਨਹੀਂ ਜਿੱਤ ਸਕਦੇ, ਹੋਰ ਕਿਤੇ ਜਾ ਕੇ ਜਿੱਤਣਾ ਤਾਂ ਬੜੀ ਦੂਰ ਦੀ ਗੱਲ ਹੈ। ਉਹ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਜਿਹੜੇ ਆਪਦੀ ਕੰਸਟੀਚੁਐਂਸੀ ਜਿੱਤਣ ਦਾ ਤਾਂ ਦਮ ਰੱਖਦੇ ਹੀ ਰੱਖਦੇ ਐ, ਤਿੰਨ ਟਾਈਮ ਐਮਐਲਏ ਬਣੇ ਹੀ ਬਣੇ ਐ, ਪ੍ਰਧਾਨ ਦੋ ਦਫਾ ਬਣੇ ਐ ਪੰਜਾਬ ਕਾਂਗਰਸ ਦੇ ਵੀ, ਆਲ ਇੰਡੀਆ ਯੂਥ ਕਾਂਗਰਸ ਦੇ ਵੀ, ਤੇ ਲੁਧਿਆਣਾ ਜਿੱਤਣ ਦਾ ਵੀ ਦਮ ਰੱਖਦੇ ਐ। ਤੇ ਲੁਧਿਆਣਾ ਜਿੱਤ ਕੇ ਸਾਡਾ ਆਫਿਸ ਵੀ ਇੱਥੇ ਹੋਊਗਾ, ਸਾਡੀ ਰਿਹਾਇਸ਼ ਵੀ ਇੱਥੇ ਹੋਊਗੀ, ਸਾਡੇ ਵਰਕਰ, ਸਾਡੇ ਲੀਡਰਸ ਤੇ ਸਾਰਾ ਲੁਧਿਆਣਾ will have full access to us 24/7। ਸਭ ਦੇ ਕੰਮ ਵੀ ਹੋਣਗੇ, ਸਭ ਦੀ ਮਦਦ ਵੀ ਹੋਊਗੀ, ਸਭ ਨੂੰ ਸੁਣਿਆ ਵੀ ਜਾਊਗਾ, ਗ੍ਰੀਵੈਂਸ ਰਿਡਰੈਸਲ ਵੀ ਹੋਊ, ਬ੍ਰਿਜ ਵੀ ਬਣੂਗਾ ਸਭ ਲਈ। ਤੇ ਜਦੋਂ ਇਹ ਚੀਜ਼ ਹੋਊਗੀ ਤੇ ਸਾਰੀਆਂ ਪਾਰਟੀਆਂ ਨੂੰ ਜਿਹੜੇ ਪ੍ਰੋਪੇਗੈਂਡਾ ਕਰ ਰਹੇ ਐ, ਝੂਠ ਬੋਲ ਰਹੇ ਐ, ਉਹਨਾਂ ਨੂੰ ਜਵਾਬ ਮਿਲੂਗਾ ਕਿ ਸੱਚ ਤੇ ਮਿਹਨਤ ਦੇ ਦਮ ਤੇ ਜੋ ਚੱਲਦਾ ਹੈ, ਉਹਨੂੰ ਕੋਈ ਨਾ ਤਾਂ ਦਬਾ ਸਕਦਾ ਤੇ ਨਾ ਹਰਾ ਸਕਦਾ। ਸੋ ਮੇਰੀ ਇੰਨੀ ਬੇਨਤੀ ਹੈ ਕਿ ਲੁਧਿਆਣੇ ਦੇ ਵਾਸੀਆਂ ਨੂੰ ਤੇ ਮੀਡੀਆ ਦੇ ਭਰਾਵਾਂ ਨੂੰ ਕਿ ਆ ਜਿਹੜੇ ਸਵਾਲ ਹੈ, ਜਿਹੜੇ ਇਹਨਾਂ ਨੇ ਸਟੈਂਡ ਪਹਿਲਾਂ ਲਏ ਹੈ, ਉਹ ਸਟੈਂਡ ਬਾਰੇ ਤਾਂ ਪੁੱਛ ਲਓ ਵੀ ਉਹ ਤੁਹਾਡੇ ਉਹ ਸਟੈਂਡ ਨੂੰ ਅਸੀਂ welcome ਕਰੀਏ ਜਾਂ ਅੱਜ ਵਾਲੇ ਸਟੈਂਡ ਨੂੰ, ਜਿਹੜੀ ਬੀਜੇਪੀ ਨੂੰ ਮੰਦਾ ਉਦੋਂ ਕਹਿੰਦੇ ਸੀਗੇ ਉਹਨੂੰ ਅਸੀਂ ਸੱਚ ਮੰਨੀਏ ਜਾਂ ਅੱਜ ਵਾਲੇ ਸਟੈਂਡ ਨੂੰ ਸੱਚ ਮੰਨੀਏ। ਉਦੋਂ ਕਾਂਗਰਸ ਚੰਗੀ ਸੀਗੀ, ਬੀਜੇਪੀ ਮਾੜੀ ਸੀ, ਹੁਣ ਬੀਜੇਪੀ ਚਲੇ ਗਏ ਤੇ ਬੀਜੇਪੀ ਚੰਗੀ ਹੋ ਗਈ, ਕਾਂਗਰਸ ਮਾੜੀ ਹੋ ਗਈ। ਸੋ ਸਟੈਂਡ ਹੈ ਤੇ ਲੁਧਿਆਣਾ ਇਹ ਚੀਜ਼ ਦੇਖ ਰਿਹਾ ਹੈ, ਸਮਝ ਰਿਹਾ ਹੈ ਤੇ ਆਉਣ ਵਾਲੇ ਟਾਈਮ 'ਚ ਕਰਾਰਾ ਜਵਾਬ ਦਊਗਾ ਇਹਨਾਂ ਨੂੰ।
ਸਰ, ਤੁਸੀਂ ਸਟੈਂਡ ਦੀ ਗੱਲ ਕੀਤੀ ਹੈ ਔਰ ਬੀਜੇਪੀ ਵਾਲੇ ਕਹਿ ਰਹੇ ਕਿ ਕਾਂਗਰਸ ਪਹਿਲਾਂ ਇਸ ਚੀਜ਼ ਦਾ ਸਟੈਂਡ ਕਲੀਅਰ ਕਰੇ ਕਿ ਆਮ ਆਦਮੀ ਪਾਰਟੀ ਦੇ ਨਾਲ ਉਹ ਦਿੱਲੀ 'ਚ ਗੱਠਜੋੜ ਕਰਦੇ ਨੇ, ਪੰਜਾਬ ਦੀ ਹੱਦ ਨਿਕਲਦੇ ਨੇ ਤੇ ਗੱਠਜੋੜ।
ਉਹ ਕਹਿੰਦੇ ਨੇ ਕਿ ਹੱਦ ਬਦਲਦੇ, ਕਹਿੰਦੇ ਸ਼ਬਦਾਵਲੀ ਚੇਂਜ ਹੋ ਜਾਂਦੀ ਆ ਉੱਥੇ, ਕਹਿੰਦੇ ਇੱਕ ਹੁੰਦੀ ਉਰੇ ਇੱਕ ਦੂਜੀ ਪਾਰਟੀ।
ਉਹਦਾ ਜਵਾਬ ਦੇਣਾ।
ਕਹਿੰਦੇ ਮੈਚ ਫਿਕਸਿੰਗ ਚੱਲ ਰਿਹਾ ਜੀ।
ਮੈਂ ਸਮਝ ਗਿਆ ਤੁਹਾਡਾ ਸਵਾਲ। ਨੰਬਰ 1, ਅਲਾਈਅੰਸ ਹੋਇਆ ਕਿਉਂ ਹੈ? ਕਿਉਂਕਿ ਦੇਸ਼ ਦੇ ਲੋਕਤੰਤਰ ਨੂੰ, ਦੇਸ਼ ਦੇ ਸੰਵਿਧਾਨ ਨੂੰ ਤੇ ਦੇਸ਼ ਨੂੰ ਖਤਰਾ ਬਣ ਚੁੱਕਿਆ ਸੀਗਾ ਆਪਣਾ। ਆਪਾਂ ਇਹ ਚੀਜ਼ ਦੇਖੀ ਹੈ, ਸਿਰਫ ਸੋਚੀ ਨਹੀਂ ਹੈ। ਸਾਡਾ ਆਈਪੀਸੀ ਬਦਲਤਾ, ਸਾਡਾ ਐਵੀਡੈਂਸ ਐਕਟ ਬਦਲਤਾ, ਸਾਡਾ ਸੀਆਰਪੀਸੀ ਬਦਲਤਾ, ਸਾਡਾ ਸੰਵਿਧਾਨ ਬਦਲਣ ਦੀ ਕੋਸ਼ਿਸ਼ ਕਰ ਰਹੇ ਹੈ, ਰਿਜ਼ਰਵੇਸ਼ਨ ਦੇ ਖਿਲਾਫ ਹੈ। ਕਾਸਟ ਸੈਂਸਸ ਪਿਛਲੇ 10 ਸਾਲਾਂ 'ਚ ਬੀਜੇਪੀ ਨੇ ਨਹੀਂ ਕਰਾਇਆ। ਆਰਐਸਐਸ ਦੇ ਜਿਹੜੇ ਚੀਫ ਨੇ ਮੋਹਨ ਭਗਵਤ ਸਾਹਿਬ, ਆਰਗੇਨਾਈਜ਼ਰ ਨੂੰ ਤੇ ਪੰਚ ਜਣਿਆਂ ਨੂੰ ਸੈਪਟੈਂਬਰ 2015 ਦੇ ਵਿੱਚ ਇੰਟਰਵਿਊ ਦਿੱਤਾ ਜਨਾਬ ਨੇ ਤੇ ਰਿਜ਼ਰਵੇਸ਼ਨ ਰੀਕਨਸੀਡਰ ਹੋਣੀ ਚਾਹੀਦੀ ਹੈ ਕਿਹਾ। ਆਰਐਸਐਸ ਦੇ ਪਬਲਿਸਿਟੀ ਚੀਫ ਮਨਮੋਹਨ ਵੈਦਿਆ ਜੀ, ਉਹਨਾਂ ਨੇ ਕੀ ਕਿਹਾ ਜੀ? ਕਹਿੰਦੇ ਰਿਜ਼ਰਵੇਸ਼ਨ ਇਕੁਆਲਿਟੀ ਦੇ ਖਿਲਾਫ ਹੈ, ਨਹੀਂ ਹੋਣੀ ਚਾਹੀਦੀ, ਇਹ ਆਰਐਸਐਸ ਕਹਿ ਰਹੀ ਹੈ। ਤੇ ਆਰਐਸਐਸ ਦੇ ਗੋਲਵਲਕਰ ਜੀ ਨੇ ਆਪਦੀ ਕਿਤਾਬ 'ਚ ਲਿਖਿਆ ਸੀਗਾ ਕਿ ਕਾਸਟ ਦੇ ਬੇਸਿਸ ਤੇ ਰਿਜ਼ਰਵੇਸ਼ਨ ਨਹੀਂ ਹੋਣੀ ਚਾਹੀਦੀ। ਸੋ ਮੈਨੂੰ ਦੱਸੇ ਬੀਜੇਪੀ ਤੇ ਬਿੱਟੂ ਸਾਹਿਬ ਤੋਂ ਪੁੱਛ ਲਿਓ, ਤੁਸੀਂ ਤਾਂ ਆਪਣਾ ਦਮਖਮ ਰੱਖਦੇ ਹੋ, ਉਹਨਾਂ ਨੂੰ ਪੁੱਛੋ ਸਵਾਲ ਕਿ ਆ ਜਿਹੜੇ ਤੁਹਾਡੇ ਭਗਵਤ ਸਾਹਿਬ, ਗੋਲਵਲਕਰ ਸਾਹਿਬ, ਵੈਦਿਆ ਸਾਹਿਬ, ਆ ਸਾਰੇ ਲੀਡਰਾਂ ਦੇ ਜਿਹੜੇ ਬਿਆਨ ਨੇ, ਕੀ ਬਿੱਟੂ ਸਾਹਿਬ ਉਹਨਾਂ ਨਾਲ ਸਹਿਮਤ ਹੋ? ਨੋ, ਮੇਰਾ ਇੱਥੋਂ ਓਪਨ ਚੈਲੰਜ ਹੈ, ਇਹਦਾ ਜਵਾਬ ਦੇ ਦੇਣ ਬਿੱਟੂ ਸਾਹਿਬ ਕਿ ਇਹ ਸਟੇਟਮੈਂਟਸ ਨੂੰ welcome ਕਰਦੇ ਹੈ ਜਾਂ ਇਹ ਸਟੇਟਮੈਂਟਸ ਨੂੰ ਕੰਡੈਮ ਕਰਦੇ। ਇੰਨੀ ਗੱਲ ਦਾ ਜਵਾਬ ਲੈ ਲਿਓ। ਤੇ ਨਾਲੇ ਮੈਂ ਦੂਜੀ ਗੱਲ ਦੱਸਦਾ ਕਿ ਪੰਜਾਬ 'ਚ ਕਿਉਂ ਨਹੀਂ ਅਲਾਇੰਸ, ਕਿਉਂਕਿ ਪੰਜਾਬ 'ਚ ਨਫ਼ਰਤ ਦੀ ਦੁਕਾਨ ਨੂੰ ਪੱਕੇ ਤੌਰ ਤੇ ਸ਼ਟਰ ਲੱਗਿਆ ਹੋਇਆ ਹੈ। ਪੰਜਾਬ 'ਚ ਜਲਦੀ ਕਿਤੇ ਇਹਨਾਂ ਦੀਆਂ 2 ਸੀਟਾਂ ਤੋਂ ਵੱਧ ਆਉਣਗੀਆਂ ਨਹੀਂ, ਕਦੇ 1.5 ਸੀਟ ਤੇ ਹੁੰਦੇ ਆ, ਕਦੇ 2.5 ਸੀਟ ਤੇ ਹੁੰਦੇ ਆ, ਐਤਕੀ 0 ਤੇ ਆ ਜਾਣਗੇ। ਤੁਸੀਂ mood of the nation survey ਦੀ ਗੱਲ ਕਰ ਲਓ, ਤੁਸੀਂ ABP news 18, ਜਿੰਨੇ ਮਰਜ਼ੀ ਸਰਵੇ ਪੋਲਸ ਚੱਕ ਕੇ ਦੇਖ ਲਓ, ਸਾਰੇ ਇੱਕੋ ਗੱਲ ਕਹਿ ਰਹੇ ਆ, ਕਾਂਗਰਸ ਪਾਰਟੀ ਸਭ ਤੋਂ ਵੱਧ ਸੀਟਾਂ, ਦੂਜੇ ਤੇ ਆਮ ਆਦਮੀ ਪਾਰਟੀ, ਤੀਜੇ ਚੌਥੇ ਤੇ ਜਿਹੜੇ ਪੁਰਾਣੇ ਐਲਾਈਜ਼, ਪੁਰਾਣੇ ਭਾਈਵਾਲ ਸੀਗੇ, 9 ਮਾਸ ਦਾ ਰਿਸ਼ਤਾ ਹਾਲਾਂਕਿ ਅੱਜ ਵੀ ਅੰਡਰ ਦਾ ਟੇਬਲ ਹੈ, 0 to 2, 0 to 2, third fourth ਤੇ। ਆਈਡੀਓਲੋਜੀ ਵੀ ਮਿਲਦੀ ਹੈ, ਸੀਟਾਂ ਵੀ ਮਿਲਦੀਆਂ, ਇੱਕ ਕੋਲੇ 1.5, ਦੂਜੇ ਕੋਲੇ 2.5, ਸੋਚ ਵੀ ਮਿਲਦੀ ਹੈ। ਇੱਕ ਕਿਸਾਨ ਵਿਰੋਧੀ ਆਪਣਾ, ਇੱਕ ਨੇ ਖੇਤੀ ਕਾਨੂੰਨ ਬਣਾਏ ਕਾਲੇ, ਜਿਹਦੇ ਕਰਕੇ 700 ਕਿਸਾਨ ਸ਼ਹੀਦ ਹੋਏ, ਦੂਜੇ ਨੇ ਉਹਦੇ ਹੱਕ ਦੇ ਵਿੱਚ ਵੀਡੀਓਜ਼ ਬਣਾਈਆਂ। ਸੋ ਪੰਜਾਬ 'ਚ ਤਾਂ ਗੱਠਜੋੜ ਦੀ ਲੋੜ ਨਹੀਂ। ਪਰ ਜਦੋਂ ਤੁਸੀਂ ਸਟੈਂਡ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਲੌਜਿਕ ਦਿੰਦਾ। ਇੱਕ ਤਾਂ ਭਾਰਤੀ ਜਨਤਾ ਪਾਰਟੀ ਨੂੰ ਪੁੱਛ ਲਿਓ ਕਿ ਹਰਿਆਣੇ 'ਚ ਕੀ ਤੁਹਾਡਾ SYL ਤੇ ਸੇਮ ਸਟੈਂਡ ਹੈ? ਹਰਿਆਣਾ ਬੀਜੇਪੀ ਦਾ ਜਿਹੜਾ ਯੂਨਿਟ ਹੈ, ਕੀ ਉਹ ਕਹੂਗਾ ਕਿ SYL ਦਾ ਪਾਣੀ ਪੰਜਾਬ ਨੂੰ ਮਿਲਣਾ ਚਾਹੀਦਾ? ਕੀ ਬੀਜੇਪੀ ਦਾ ਹਰਿਆਣਾ ਯੂਨਿਟ ਨਹੀਂ ਕਹਿੰਦਾ ਕਿ SYL ਦਾ ਪਾਣੀ ਹਰਿਆਣਾ ਨੂੰ ਜਾਵੇ? ਕੀ ਇਹਨਾਂ ਦੇ ਦੋ ਸਟੈਂਡ ਵੱਖਰੇ ਨਹੀਂ ਹੈ, ਪੰਜਾਬ ਬੀਜੇਪੀ ਦੇ ਤੇ ਹਰਿਆਣਾ ਬੀਜੇਪੀ ਦੇ? ਆਮ ਆਦਮੀ ਪਾਰਟੀ ਨੂੰ ਪੁੱਛ ਲਿਓ। ਆਮ ਆਦਮੀ ਪਾਰਟੀ ਜਿਹੜਾ ਪੰਜਾਬ ਯੂਨਿਟ ਹੈ, ਉਹਦਾ SYL ਤੇ ਸਟੈਂਡ ਹੋਰ ਹੈ ਤੇ ਹਰਿਆਣਾ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਯੂਨਿਟ ਹੈ, SYL ਤੇ ਸਟੈਂਡ ਹੋਰ ਹੈ। ਸੋ ਫੈਡਰਲ ਸਟਰਕਚਰ ਹੈ, India is a union of states, Congress is a national party. State units ਵੱਖਰੇ ਹੁੰਦੇ ਹੈ ਤੇ ਹੋਰ ਯੂਨਿਟਸ ਵੱਖਰੇ ਹੁੰਦੇ ਹੈ। ਸੋ ਦੇਅਰਫੋਰ ਕਹਿਣ ਦਾ ਭਾਵ ਕਿ ਦੇਸ਼ ਵੀ ਬਚੂਗਾ, ਲੋਕਤੰਤਰ ਵੀ ਬਚੂਗਾ, ਸੰਵਿਧਾਨ ਵੀ ਬਚੂਗਾ ਤੇ ਇੰਡੀਆ ਅਲਾਇੰਸ ਦੀ ਸਰਕਾਰ ਵੀ ਬਣੂਗੀ। ਤੇ ਤੁਸੀਂ ਦੇਖੋਗੇ ਬਹੁਤ ਜਲਦ ਨਫ਼ਰਤ ਦੀ ਦੁਕਾਨ ਜਿਹੜੀ ਹੈਗੀ ਹੈ ਪੂਰੇ ਦੇਸ਼ 'ਚ ਉਹਨੂੰ ਸ਼ਟਰ ਲਾਵਾਂਗੇ, ਜਿਵੇਂ ਪਹਿਲਾਂ ਹਿਮਾਚਲ, ਕਰਨਾਟਕਾ, ਤੇਲੰਗਾਨਾ ਚ ਲਾਇਆ।
ਸਰ, ਰਵਨੀਤ ਸਿੰਘ ਬਿੱਟੂ ਨੇ ਡਿਨਾਈ ਕੀਤਾ, ਕਹਿੰਦੇ ਮੇਰੀ ਆਡੀਓ ਨਹੀਂ ਹੈਗੀ।
ਐਸਵਾਈਐਲ ਦੀ ਗੱਲ ਕੀਤੀ ਹੈ।
ਉਹ ਕਹਿੰਦੇ ਸਾਜ਼ਿਸ਼ ਕੀਤੀ ਜਾ ਰਹੀ ਹੈ, ਕਹਿੰਦੇ ਜਾਂਚ ਕਰਾਵਾਂਗੇ।
ਅਸੀਂ ਜਾਂਚ ਕਰਾਵਾਂਗੇ।
ਦੇਖੋ, ਗੱਲ ਇਹ ਹੈ ਕਿ ਬੈਂਸ ਸਾਹਿਬ ਨੇ ਗੱਲ ਇੱਕ ਬੜੀ ਕਲੀਅਰ ਸ਼ਬਦਾਂ 'ਚ ਕਹੀ ਹੈ। ਬੈਂਸ ਸਾਹਿਬ ਨੇ ਜਿਹੜੀ ਇਹਦੀ ਆਥੈਂਟਿਸਿਟੀ ਹੈ, ਉਹਨਾਂ ਨੇ ਕਿਹਾ ਕਿ ਇਹਦੀ ਪੂਰੀ ਆਥੈਂਟਿਸਿਟੀ ਹੈ। He has vouched for the authenticity of that audio. ਦੂਜੀ ਗੱਲ, ਬੈਂਸ ਸਾਹਿਬ ਨੇ ਇਹ ਤੱਕ ਕਿਹਾ ਵੀ ਜੇ ਆਡੀਓ 'ਚ ਐਡੀਟਿੰਗ ਹੋਈ ਤੇ ਮੇਰੇ ਖਿਲਾਫ ਪਰਚਾ ਦੇ ਦਿਓ। ਪਰ ਬਿੱਟੂ ਸਾਹਿਬ ਜਿਹੜਾ ਉਹ ਬਾਈਟ ਦੇ ਰਹੇ ਸੀਗੇ, ਜੋ ਤੁਸੀਂ ਪੁੱਛ ਰਹੇ ਸੀ ਸਾਡੇ ਭਰਾ, ਕਿ ਉਹਨਾਂ ਨੇ ਇੱਕ ਦਫਾ ਵੀ ਕਿਹਾ ਵੀ ਮੈਂ ਨਹੀਂ ਬੋਲ ਰਿਹਾ? ਕਿਹਾ ਉਹਨਾਂ ਨੇ? ਨਹੀਂ ਕਿਹਾ ਨਾ। ਸੋ ਪੁੱਛੋ ਉਹਨਾਂ ਨੂੰ ਵੀ ਬਿੱਟੂ ਸਾਹਿਬ, ਇਹ ਜਿਹੜੀਆਂ ਚੀਜ਼ਾਂ ਕਹੀਆਂ ਗਈਆਂ, ਉਹ ਤਾਂ ਸਮਾਂ ਦੀ ਕਹਿ ਰਹੇ ਸੀਗੇ, ਮੈਂ ਤਾਂ ਸਭ ਨੂੰ welcome ਕਰਦਾ ਜੀ ਪਾਰਟੀ ਚ ਆਉਣ ਲਈ, ਮੈਂ ਤਾਂ ਸਭ ਨੂੰ welcome ਕਰਦਾ। ਦੇਖੋ, ਗੱਲ ਇਹ ਹੈ, ਹੁਣ ਬੀਜੇਪੀ ਚ ਕੌਣ ਜਾਣਾ ਚਾਹੂਗਾ ਜੀ? ਸਭ ਨੂੰ ਪਤਾ ਹੈ ਡੁੱਬਦਾ ਜਹਾਜ਼ ਹੈ, ਸਿੰਕਿੰਗ ਸ਼ਿਪ ਹੈ। ਤੁਸੀਂ ਤਾਂ "ਹਮ ਤੋ ਡੂਬੇਂਗੇ ਸਨਮ, ਤੁਮੇਂ ਤੋ ਲੈ ਡੂਬੇਂਗੇ", ਉਹ ਤਾਂ ਹੋ ਗਿਆ ਤੁਹਾਡੇ ਨਾਲ। ਦੂਜਿਆਂ ਨਾਲ ਨਾ ਕਾਈਂਡਲੀ ਬਿੱਟੂ ਸਾਹਿਬ ਕਰਾਓ। ਦੂਜਿਆਂ ਦਾ ਜਿਹੜਾ ਫਿਊਚਰ ਹੈ, ਦੂਜਿਆਂ ਦਾ ਕਰੀਅਰ ਹੈ, ਉਹਨੂੰ ਜਿਉਂਦਾ ਰਹਿਣ ਦਿਓ। ਕੋਈ ਆਪਣਾ ਮਤਲਬ ਦੂਜਿਆਂ ਦਾ ਵੀ ਸੋਚੀਦਾ ਹੈ। ਹੁਣ ਸਾਨੂੰ ਪਤਾ ਹੈ ਕਿ ਤੁਹਾਨੂੰ ਅਹਿਸਾਸ ਹੋ ਗਿਆ ਕਿ ਗਲਤੀ ਹੋ ਗਈ ਹੈ, ਲੇਕਿਨ ਇਹ ਗਲਤੀ ਦਾ ਜਿਹੜਾ ਪ੍ਰਾਸ਼ਚਿਤ ਹੈ ਨਾ, ਇਹ ਤੁਹਾਨੂੰ ਉੱਥੇ ਰਹਿ ਕੇ ਹੀ ਕਰਨਾ ਪੈਣਾ। ਕਾਂਗਰਸ ਦੇ ਦਰਵਾਜ਼ੇ ਨਹੀਂ ਤੁਹਾਡੇ ਲਈ ਕਦੇ ਖੁੱਲਣਗੇ, because you have stabbed us in the back.
ਚਲੋ Sir, ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਜਿਹੜੀ ਆਈਡੀਓਲੋਜੀ ਹੈਗੀ ਹੈ, ਉਹ ਕਾਂਗਰਸ ਦੇ ਨਾਲ ਮੈਚ ਨਹੀਂ ਕਰਦੀ ਪੰਜਾਬ ਦੇ ਵਿੱਚ, ਇਸ ਕਰਕੇ ਅਸੀਂ ਉਹਨਾਂ ਨੂੰ ਅਲੱਗ ਰੱਖਿਆ ਆ।
ਪੰਜਾਬ
ਜੇਕਰ ਆਮ ਆਦਮੀ ਪਾਰਟੀ ਦੇ ਐਮਪੀ ਇੱਥੇ ਜਿੱਤਦੇ ਨੇ, ਉਹ ਜਾ ਕੇ ਕਿਹਦੇ ਪਿੱਛੇ ਬੈਠਣਗੇ? ਉਹ ਆਪਣੀ ਕੁਰਸੀ ਅਲੱਗ ਅਲੱਗ ਡਾਹ ਕੇ ਬੈਠਣਗੇ,
ਮੈਂ ਦੱਸਦਾ,
ਜਾਂ ਉਹ ਵੀ ਇੰਡੀਆ ਗਠਬੰਧਨ ਜੀ ਦੇ ਖਾਤੇ ਜਾਊ?
ਰਾਹੁਲ ਦੇ ਪਿੱਛੇ ਜਾ ਕੇ ਬੈਠਣਗੇ?
ਉਹਦਾ ਵੀ ਮੈਂ ਤੁਹਾਨੂੰ ਜਵਾਬ ਦਿੰਦਾ। ਦੇਖੋ, ਨੰਬਰ 1, ਇਹ ਕਦੇ ਸ਼੍ਰੋਮਣੀ ਅਕਾਲੀ ਦਲ ਨੂੰ ਪੁੱਛ ਕੇ ਦੇਖਿਆ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਦੋਂ ਐਮਪੀ ਬਣੂਗਾ, ਜੇ ਬਣ ਗਿਆ? ਵੈਸੇ ਤੁਸੀਂ ਤਾਂ ਨਹੀਂ ਪੁੱਛਦੇ, ਮੈਨੂੰ ਪਤਾ ਕਿਉਂ ਨਹੀਂ ਪੁੱਛਦੇ, ਕਿਉਂਕਿ ਤੁਹਾਨੂੰ ਪਤਾ, ਇੱਕ ਇੱਕ ਮਿੰਟ ਬ੍ਰਦਰ, ਤੁਸੀਂ ਤਾਂ ਨਹੀਂ ਪੁੱਛਦੇ ਕਿਉਂਕਿ ਤੁਹਾਨੂੰ ਪਤਾ ਐਸਏਡੀ ਦਾ ਐਮਪੀ ਇੱਕ ਵੀ ਨਹੀਂ ਬਣਨਾ, ਤਾਂ ਕਰਕੇ ਇਹ ਸਵਾਲ ਹੀ ਨਹੀਂ ਕੀਤਾ ਵੀ ਕਿਹੜੇ ਪਾਸੇ ਬੈਠੋਗੇ ਭਾਈ।
ਕਾਰਨ ਦੱਸੋ ਇੱਕ ਵਾਰੀ।
ਤੇ ਦੂਜੀ ਗੱਲ ਆਪਾਂ ਇੱਕ ਇੱਕ ਸੈਕਿੰਡ, ਮੈਂ ਥੋੜੀ ਸਮਝ ਗਿਆ, ਤੁਹਾਡਾ ਸਵਾਲ ਸਮਝ ਗਿਆ, ਜਵਾਬ ਦੇ ਰਿਹਾ।
ਨਹੀਂ ਨਹੀਂ ਸਰ, ਉਹਨਾਂ ਦਾ ਅਲਾਈਅੰਸ ਨਹੀਂ ਹੈ ਸਰ ਕਿਸੇ ਦਾ।
ਦੂਜੀ ਗੱਲ ਇਹ ਹੈ ਕਿ ਇਹਨਾਂ ਨੂੰ ਇਹ ਪੁੱਛੋ ਵੀ ਚੰਡੀਗੜ੍ਹ ਮੇਅਰ ਪੋਲ ਹੋਇਆ ਸੀਗਾ, ਸ਼੍ਰੋਮਣੀ ਅਕਾਲੀ ਦਲ ਨੇ ਬੀਜੇਪੀ ਦੇ ਹੱਕ 'ਚ ਵੋਟ ਕਿਉਂ ਪਾਈ? ਪੁੱਛ ਲਿਓ ਜਰਾ। ਆ ਜਿਹੜੀ ਐਸਏਡੀ ਬਚਾਓ ਯਾਤਰਾ ਕੀਤੀ ਸੀਗੀ, ਬੀਜੇਪੀ ਦੇ ਖਿਲਾਫ ਇੱਕ ਵੀ ਲਫ਼ਜ਼ ਕਿਉਂ ਨਹੀਂ ਬੋਲਿਆ? ਪੁੱਛ ਲਿਓ ਜ਼ਰਾ। ਤੇ ਇਹ ਵੀ ਪੁੱਛ ਲਿਓ ਕਿ ਜਿਹੜਾ ਤੁਹਾਡਾ ਸਟੈਂਡ ਸੀਗਾ ਮਰਸੀ ਪਟੀਸ਼ਨ ਤੇ, ਕਿਸਾਨਾਂ ਤੇ, ਹੋਰ ਚੀਜ਼ਾਂ ਤੇ, ਨੈਗੋਸ਼ੀਏਟਿੰਗ ਟੇਬਲ ਤੇ ਬਹਿੰਦੇ ਰਹੇ ਐ ਬੀਜੇਪੀ ਦੇ ਨਾਲ। ਅਮਿਤ ਸ਼ਾਹ ਸਾਹਿਬ ਦੇ ਵੀ ਬਿਆਨ ਹੈ, ਕੈਪਟਨ ਸਾਹਿਬ ਦਾ ਵੀ ਬਿਆਨ ਹੈ। ਕੈਪਟਨ ਸਾਹਿਬ ਤਾਂ ਕਹਿੰਦੇ ਸੀ ਗੱਠਜੋੜ ਇਮੋਸ਼ਨ ਹੈ ਪੰਜਾਬ ਦਾ। ਉਹ ਇਮੋਸ਼ਨ ਹਵਾ 'ਚ ਹੀ ਉੱਡ ਗਿਆ ਜੀ। ਕਿੱਧਰ ਗਿਆ ਇਮੋਸ਼ਨ? ਸੋ ਪੰਜਾਬ ਦੇਖ ਰਿਹਾ ਤੇ ਪੰਜਾਬ ਇਹਦਾ ਜਵਾਬ ਦਊਗਾ।
ਨਹੀਂ ਸਰ, ਮੇਰਾ ਜਵਾਬ ਤੁਸੀਂ ਫਿਰ ਨਹੀਂ ਦਿੱਤਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਐਮਪੀ ਆ, ਉਹ ਜਾ ਕੇ ਬੈਠਣਗੇ ਕਿਹਦੇ ਪਿੱਛੇ?
ਦੇਖੋ, ਆਮ ਆਦਮੀ ਪਾਰਟੀ ਦੇ ਐਮਪੀਜ਼ ਜਿਹੜੇ ਹੈ, ਉਹ ਆਪਣੀ ਪਾਰਟੀ ਨਾਲ ਬੈਠਣਗੇ। ਮੈਂ ਲੇਕਿਨ ਤੁਹਾਨੂੰ ਮੈਂ ਗੱਲ ਦੱਸਾਂ, ਇੱਕ ਸਿੰਪਲ ਜਿਹੀ ਗੱਲ ਸੁਣੋ। India is a parliamentary form of government, not a presidential form of government. ਲੋਕ ਆਪਦੇ ਐਮਪੀ ਚੁਣਦੇ ਐ, ਐਮਪੀ ਉਹਨਾਂ ਦੀ ਸਮੱਸਿਆ ਦਾ ਹੱਲ ਕੱਢਦੇ ਐ। ਦੂਜੀ ਗੱਲ, ਦੇਸ਼ ਬਚਾਉਣਾ, ਸੰਵਿਧਾਨ ਬਚਾਉਣਾ ਜ਼ਰੂਰੀ ਹੈ। ਦੇਅਰਫੋਰ ਇੰਡੀਆ ਅਲਾਇੰਸ ਦੋ ਪਾਰਟੀ ਦਾ ਅਲਾਇੰਸ ਨਹੀਂ ਹੈ ਜਾਂ ਦੋ ਸੂਬਿਆਂ ਦਾ, ਇਹ 28 ਪਾਰਟੀਆਂ ਦਾ, 28 ਸਟੇਟਸ ਦੇ ਵਿੱਚ ਤੇ ਇਹ ਅਲਾਇੰਸ ਹੈਗਾ। ਤੇ I only want to say this one thing ਕਿ ਤੁਸੀਂ ਦੇਖੋਗੇ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਨਾਲ ਵਿਤਕਰਾ ਕੀਤਾ, ਦੇਸ਼ ਦੇ ਜਿਹੜੇ ਸਟੇਟਸ, ਖਾਸ ਕਰਕੇ ਆਪੋਜੀਸ਼ਨ ਰੂਲਡ ਸਟੇਟਸ, ਉਹਨਾਂ ਨਾਲ ਵਿਤਕਰਾ ਕੀਤਾ ਹੈ। ਆਪੋਜੀਸ਼ਨ ਰੂਲਡ ਸਟੇਟਸ ਦਾ ਜਵਾਬ ਦੇਣਗੀਆਂ ਦੇਣਗੀਆਂ, ਲੇਕਿਨ ਇਹਨਾਂ ਦੇ ਆਪਦੇ ਲੀਡਰ ਸ਼ਿਵਰਾਜ ਚੌਹਾਨ ਵਰਗੇ, ਵਸੁੰਧਰਾ ਰਾਜੇ ਵਰਗੇ, ਖੱਟਰ ਸਾਹਿਬ ਵਰਗੇ ਤੇ ਨਿਤਿਨ ਗਡਕਰੀ ਵਰਗੇ ਵੀ ਜਵਾਬ ਦੇਣਗੇ ਭਾਰਤੀ ਜਨਤਾ ਪਾਰਟੀ ਨੂੰ। ਉੱਥੇ ਇਨਸਿਕਿਉਰਿਟੀ ਇੰਨੀ ਹੈ, ਮੋਦੀ ਸਾਹਿਬ ਚਾਹੁੰਦੇ ਨਹੀਂ ਵੀ ਉਹਨਾਂ ਇਲਾਵਾ ਕੋਈ ਹੋਰ ਪਾਵਰਫੁਲ ਬਣੇ।
ਤੇ ਤਾਂ ਕਰਕੇ ਉਹਨਾਂ ਨੇ ਸਾਰੇ ਲੀਡਰਸ ਜਿਨ੍ਹਾਂ ਨੇ ਸੂਬੇ ਜਿੱਤ ਕੇ ਵੀ ਦਿੱਤੇ, ਉਹਨਾਂ ਨੂੰ ਵੀ ਸਾਈਡਲਾਈਨ ਕਰਤਾ। ਲੇਕਿਨ ਉਹ ਲੀਡਰਸ ਦਾ ਜਿਹੜਾ ਰੋਸ ਹੈ, ਉਹ ਲੀਡਰਸ ਦਾ ਜਿਹੜਾ ਕੰਸਰਨ ਹੈ, ਕਦੇ ਉਹਨਾਂ ਨੂੰ ਪੁੱਛ ਕੇ ਦੇਖਿਓ ਕਿ ਚਾਹੁੰਦੇ ਹੋ ਮੋਦੀ ਸਾਹਿਬ ਬਣਨ? ਇਹ ਤਾਂ ਨਾਨ ਡੈਮੋਕ੍ਰੈਟਿਕ ਅਲਾਈਅੰਸ ਜਿਹੜਾ ਹੈਗਾ, ਉਹਨਾਂ 'ਚ ਕਦੇ ਕਿਸੇ ਨੂੰ ਪੁੱਛਦੇ ਕਰਦੇ ਨਹੀਂ ਵੀ ਜੀ ਕੈਂਡੀਡੇਟ ਕੌਣ ਹੋਣਾ ਚਾਹੀਦਾ, ਫੇਸ ਕੌਣ ਹੋਣਾ ਚਾਹੀਦਾ, ਨਾ ਕੋਈ ਮੀਟਿੰਗ ਹੁੰਦੀ ਹੈ, ਕਿਉਂਕਿ ਡਿਕਟੇਟਰਸ਼ਿਪ ਦੀ ਆਦਤ ਹੈ ਨਾ ਜੀ, ਫਤਵਾ ਸੁਣਾਉਂਦੇ ਆ ਤੇ ਸਭ ਤੇ ਥੋਪਿਆ ਜਾਂਦਾ, ਜੇ ਨਹੀਂ ਕੋਈ ਫੋਲੋ ਕਰਦਾ ਤੇ ਕੱਢ ਕੇ ਬਾਹਰ ਮਾਰਦੇ ਆ। ਸਾਡਾ ਇੰਡੀਆ ਅਲਾਈਅੰਸ ਡੈਮੋਕ੍ਰੈਟਿਕ ਸੈਟਅਪ ਹੈ, ਦੇਸ਼ ਹੈਗਾ। ਪੰਜਾਬ 'ਚ ਤਾਂ ਨਹੀਂ ਕਿਉਂਕਿ ਨਫ਼ਰਤ ਦੀ ਦੁਕਾਨ ਪੱਕੇ ਤੌਰ ਤੇ ਬੰਦ ਹੈ। ਇੱਥੇ ਬੀਜੇਪੀ ਦੀ ਕੋਈ ਐਗਜ਼ਿਸਟੈਂਸ ਨਹੀਂ, ਨਾ ਕਦੇ ਹੋਊਗੀ 20-25 ਸਾਲਾਂ ਲਈ। ਸੋ ਦੇਅਰਫੋਰ ਤੁਸੀਂ ਦੇਖੋਗੇ ਕਿ ਦੇਸ਼ 'ਚ ਵੀ ਜਿੱਤਾਂਗੇ ਤੇ ਪੰਜਾਬ 'ਚ ਵੀ ਜਿੱਤਾਂਗੇ।
ਸਰ, ਤੁਸੀਂ ਐਸਵਾਈਐਲ ਦੀ ਗੱਲ ਕੀਤੀ ਸੀਗੀ,
ਸਰ, ਤੁਸੀਂ ਮੁਹੱਬਤ ਦੀ ਦੁਕਾਨ ਦੀ ਗੱਲ ਕਰ ਰਹੇ ਹੋ। ਖਹਿਰਾ ਸਾਹਿਬ ਨੇ ਜਿਹੜਾ ਕਿਹਾ ਹੈ ਪੂਰਵਾਂਚਲੀਆਂ ਵਾਸਤੇ ਕਿ ਇਹ ਜੋ ਬਿਹਾਰ ਯੂਪੀ ਵਾਲੇ ਆ ਰਹੇ ਨੇ, ਉਹਨਾਂ ਨੂੰ ਹਟਾਓ, ਉਹਦੇ ਬਾਰੇ ਤੁਹਾਡਾ ਕੀ?
ਦੇਖੋ, ਗੱਲ ਇਹ ਹੈ, ਗੱਲ ਹੈ ਨਜ਼ਰੀਏ ਦੀ। ਆਪਾਂ ਇੱਕ ਚੀਜ਼ ਦੇਖੀਏ ਕਿ ਹਰਿਆਣਾ ਦੀ ਜਿਹੜੀ ਸਰਕਾਰ ਹੈ, ਕਿ ਹਰਿਆਣਾ ਦੀ ਸਰਕਾਰ ਨੇ ਕਦੇ ਨਹੀਂ ਜ਼ਿਕਰ ਕੀਤਾ ਕਿ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ ਹਰਿਆਣਾ ਦੇ ਲੋਕਾਂ ਲਈ? ਹੁਣ ਜਿਵੇਂ ਪੰਜਾਬ ਦੇ ਲੋਕ ਹੈ ਜੀ, ਸਿੰਪਲ ਜਿਹੀ ਗੱਲ ਜੋ ਖਹਿਰਾ ਸਾਹਿਬ ਕਹਿਣ ਦੀ ਕੋਸ਼ਿਸ਼ ਕਰ ਰਹੇ ਸੀ ਉਹ ਇਹ ਹੈ ਕਿ ਪੰਜਾਬ ਦੇ ਲੋਕ ਜਿਹੜੇ ਹੈ, ਉਹਨਾਂ ਨੂੰ ਆਪਾਂ ਮੇਕ ਸ਼ੋਰ ਕਰੀਏ ਕਿ ਜੌਬਸ ਮਿਲਣ, ਉਹਨਾਂ ਨੂੰ ਆਪਾਂ ਮੇਕ ਸ਼ੋਰ ਕਰੀਏ ਕਿ EMPLOYMENT ਮਿਲੇ। They should be accommodated, they should be facilitated, they should be prioritized, ਕਿਉਂਕਿ ਪੰਜਾਬੀ ਜੇ ਪੰਜਾਬੀ ਦੇ ਨਾਲ ਨਹੀਂ ਖੜੂਗਾ, ਕੰਮ ਨਹੀਂ ਆਊਗਾ, ਤਾਂ ਕੌਣ ਖੜੂਗਾ? ਕਿਉਂਕਿ ਬੀਜੇਪੀ ਤਾਂ ਕਦੇ ਖੜਦੀ ਨਹੀਂ, ਨਾ ਪੰਜਾਬ ਨਾਲ, ਨਾ ਪੰਜਾਬੀਆਂ ਨਾਲ, ਨਾ ਕਿਸਾਨਾਂ ਨਾਲ। ਤੇ ਜੇ ਅਸੀਂ ਨਹੀਂ ਮੇਕ ਸ਼ੋਰ ਕਰਾਂਗੇ ਕਿ ਪੰਜਾਬ ਤੇ ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਬੰਦਿਆਂ ਨਾਲ ਖੜੀਏ, ਤੇ ਫਿਰ ਕੌਣ ਕਰੂਗਾ? ਸੋ ਅਸੀਂ ਕੱਲ੍ਹ ਵੀ ਖੜੇ ਸੀ, ਅੱਗੇ ਵੀ ਖੜੇ ਰਵਾਂਗੇ।
ਕਹਿਣ ਦਾ ਮਤਲਬ ਕਿ ਸਹੀ ਹੈ ਬਿਆਨ ਦਿੱਤਾ ਉਹਨਾਂ ਨੇ?
ਕਹਿਣ ਦਾ ਮਤਲਬ ਹੈ ਕਿ ਪੰਜਾਬੀ ਪੰਜਾਬੀ ਦੇ ਨਾਲ ਖੜਾ ਸੀਗਾ, ਖੜਾ ਹੈਗਾ ਤੇ ਖੜਾ ਰਹੂਗਾ। ਜਿਹੜੇ ਨਹੀਂ ਖੜੇ ਉਹਨਾਂ ਨੂੰ ਜਵਾਬ ਮਿਲ ਜੂਗਾ।
ਸਹਿਮਤ ਹੈ ਸਰ, ਸਹਿਮਤ ਹੈ?
ਮੈਂ ਤੁਹਾਨੂੰ ਜਵਾਬ ਦੇਤਾ ਜੀ, ਤੁਸੀਂ ਸਵਾਲ ਆਪਦੇ ਹਿਸਾਬ ਨਾਲ ਕੀਤਾ, ਮੈਂ ਜਵਾਬ ਆਪਦੇ ਹਿਸਾਬ ਨਾਲ ਦਊਂਗਾ ਕਿ we are always there for our fellow Sikhs, our fellow brethren, ਤੇ ਅਸੀਂ ਹਮੇਸ਼ਾ ਮੇਕ ਸ਼ੋਰ ਕਰਾਂਗੇ ਕਿ ਪੰਜਾਬੀ ਦੀ ਆਵਾਜ਼ ਪਾਰਲੀਮੈਂਟ 'ਚ ਤਾਂ ਚੱਕੀ ਜਾਵੇ। ਲੇਕਿਨ ਜਦੋਂ ਜਦੋਂ ਇਹ ਧੱਕਾ ਕਰਨਗੇ ਬੀਜੇਪੀ ਵਾਲੇ ਜਾਂ ਆਮ ਆਦਮੀ ਪਾਰਟੀ ਵਾਲੇ, ਸੜਕ ਤੋਂ ਲੈ ਕੇ ਸੰਸਦ ਤੱਕ ਤੁਹਾਡੀ ਆਵਾਜ਼ ਬਣਾਂਗੇ ਅਸੀਂ।
ਜੀ, ਇੰਡੀਅਨ ਅਰਸ਼ ਜੀ,
ਕਹਿੰਦੇ ਜੀ ਹੋਰ ਵੀ ਕਾਫੀ ਆਡੀਓ ਹੈ ਰਵਨੀਤ ਬਿੱਟੂ ਦੀ ਜਿਹੜੀ ਹੈ,
ਉਹਦਾ ਜਵਾਬ ਆ ਗਿਆ ਜੀ।
ਤੇ ਤੁਸੀਂ ਚੰਡੀਗੜ੍ਹ ਦੇ ਵਿੱਚ ਜਦੋਂ ਕੋਈ ਪੀਸੀ ਕਰਦੇ ਹੋ, ਉੱਥੇ ਤੁਹਾਨੂੰ ਨਾਲ ਬੈਠਣਾ ਪੈਂਦਾ, ਉਹਨਾਂ ਦੇ ਹੱਕ 'ਚ ਬੋਲਣਾ ਪੈਂਦਾ।
ਸਿਮਰਜੀਤ ਸਿੰਘ, ਹੋਰ ਕਾਫੀ ਕਹਿੰਦੇ ਆਡੀਓ ਹੈਗੀ ਹੈ।
ਇਹ ਕਿਵੇਂ ਦੋ ਵਿੱਚ ਬਾਰਡਰ ਤੇ ਆ ਕੇ ਇੱਥੇ ਉਹਨਾਂ ਦੇ ਐਂਟੀ, ਉੱਥੇ ਜਾ ਕੇ ਉਹਨਾਂ ਦੇ ਹੱਕ ਦੇ ਵਿੱਚ, ਮਨੀਸ਼ ਤਿਵਾੜੀ ਦੇ ਹੱਕ ਦੇ ਵਿੱਚ ਇਕੱਠੇ ਬਹਿ ਕੇ ਕਰਦੇ ਹੋ ਪ੍ਰੈਸ ਕਾਨਫਰੰਸ?
ਇਹ ਬਿਆਨਬਾਜ਼ੀ ਦੀ ਗੱਲ ਕਰਦੇ ਨੇ ਜੀ, ਕਹਿੰਦੇ ਬਿਆਨ ਜਿੱਦਾਂ ਹੁਣ ਇੱਥੇ ਜੇ ਕੋਈ ਸੀਨੀਅਰ ਲੀਡਰ ਆਉਂਦਾ ਤਾਂ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦਾ ਵਾ ਖੁੱਲ੍ਹ ਕੇ,
ਉੱਥੇ ਜੀ ਕਹਿੰਦੇ ਸਟੇਜ ਤੇ ਇਕੱਠੇ,
ਉੱਥੇ ਤੁਸੀਂ ਨਾਲ ਸਟੇਟਮੈਂਟਾਂ ਹੁੰਦੀਆਂ ਨੇ ਸਾਰਿਆਂ ਦੀਆਂ।
ਪਰ ਉੱਥੇ ਕੀ ਹੁੰਦੇ, ਕਹਿੰਦੇ ਨਾਰੇ ਵੀ ਜਿਹੜੇ ਲੱਗਦੇ ਨੇ।
ਇੱਕ ਨਾਰਾ ਕਾਂਗਰਸ ਦਾ, ਦੂਜਾ ਆਮ।
ਦੇਖੋ, ਗੱਲ ਇਹ ਹੈ, ਨਹੀਂ, ਮੈਂ ਤੁਹਾਨੂੰ ਜਵਾਬ ਦਿੰਦਾ ਇਹਦਾ। ਦੇਖੋ, ਬੜੀ ਸਿੰਪਲ ਜਿਹੀ ਗੱਲ ਹੈ। ਪੰਜਾਬ ਦੇ ਵਿੱਚ ਮੈਂ ਤੀਜੀ ਦਫਾ ਦੱਸ ਰਿਹਾ ਕਿ ਨਾ ਤਾਂ ਅਲਾਈਅੰਸ ਅੱਜ ਹੈ, ਨਾ ਅੱਗੇ ਹੋਊਗਾ। ਉਹਦਾ ਕਾਰਨ ਬੜਾ ਸਿੰਪਲ ਹੈ, ਸਿੰਪਲ ਜਿਹੀ ਚੀਜ਼ ਹੈ, ਸਮਝਣ ਦੀ ਕੋਸ਼ਿਸ਼ ਕਰੋ। ਮੈਂ ਬੇਨਤੀ ਕਰੂੰਗਾ ਕਿ ਮੇਰੇ ਭਰਾ ਥੋੜੀ ਜਿਹੀ ਆਵਾਜ਼ ਕਾਈਂਡਲੀ ਘੱਟ ਕਰ ਲੈਣ।
ਕਿ ਪੰਜਾਬ ਦੇ ਵਿੱਚ ਬੀਜੇਪੀ ਦਾ ਫਿਊਚਰ ਕੀ ਹੈ, ਕਿਸੇ ਜੋਤਸ਼ੀ ਨੂੰ ਪੁੱਛ ਲਓ ਜਾ ਕੇ। ਜਾਓ, ਅੱਜ ਕੱਲ ਤਾਂ ਐਪਲੀਕੇਸ਼ਨਸ ਬਹੁਤ ਆ ਗਈਆਂ, ਡਾਊਨਲੋਡ ਕਰਕੇ ਬੀਜੇਪੀ ਪੁੱਛ ਲਿਓ ਫਿਊਚਰ ਪੰਜਾਬ 'ਚ, ਤੁਹਾਨੂੰ ਉਹ ਹੋ ਸਕਦਾ ਜਵਾਬ ਹੀ ਨਾ ਦੇਵੇ, ਐਮਬੈਰਸ ਹੋ ਜੇ ਵੀ ਯਾਰ ਮੈਂ ਜਵਾਬ ਕੀ ਦਵਾਂ, ਸੀਟ ਇਹਨਾਂ ਦੀ ਇੱਕ ਨਹੀਂ ਆਉਣੀ। ਸੋ ਦੇਅਰਫੋਰ ਅਲਾਈਅੰਸ ਦੀ ਲੋੜ ਸੀਗੀ ਨਹੀਂ। ਦੇਖੋ, ਬੀਜੇਪੀ ਮੈਂ ਤੁਹਾਨੂੰ ਦੱਸਿਆ ਕਿ ਰਿਜ਼ਰਵੇਸ਼ਨ ਦੇ ਖਿਲਾਫ ਹੈ, ਸੰਵਿਧਾਨ ਦੇ ਖਿਲਾਫ ਹੈ ਤੇ ਲੋਕਤੰਤਰ ਦੇ ਖਿਲਾਫ ਹੈ। ਤੇ ਮੈਂ ਤੁਹਾਨੂੰ ਉਹਦਾ ਉਦਾਹਰਨ ਦਿੱਤਾ, ਤੁਹਾਨੂੰ ਯਾਦ ਹੋਊਗਾ ਹਾਲ ਹੀ ਦੇ ਵਿੱਚ 21 ਫਾਰਮਰ ਜੱਜਸ ਨੇ, 21 ਫਾਰਮਰ ਜੱਜਸ, 4 ਫਾਰਮਰ ਸੁਪਰੀਮ ਕੋਰਟ ਦੇ ਤੇ 17 ਹਾਈ ਕੋਰਟਸ ਦੇ, ਸੀਜੇਆਈ ਸਾਹਿਬ ਨੂੰ ਲਿਖਿਆ ਵੀ ਪ੍ਰੈਸ਼ਰ ਮਾਊਂਟ ਹੋ ਰਿਹਾ ਜੁਡੀਸ਼ਰੀ ਤੇ। ਦੂਜੀ ਗੱਲ, ਇਦੋਂ ਪਹਿਲਾਂ 600 ਵਕੀਲਾਂ ਨੇ ਸੀਜੇਆਈ ਸਾਹਿਬ ਨੂੰ ਲਿਖਿਆ ਇਹੀ ਚੀਜ਼ ਦੇ ਮੁਤਲਕ। ਉਦੋਂ ਪਹਿਲਾਂ 4 ਸਿਟਿੰਗ ਜੱਜਸ ਨੇ ਪ੍ਰੈਸ ਕਾਨਫਰੰਸ ਕੀਤੀ। ਕਦੇ ਸੁਣਿਆ ਸੀਗਾ, ਦੇਖਿਆ ਸੀਗਾ? ਉਹ ਕਿਉਂ ਕਰਨੀਆਂ ਪੈ ਰਹੀਆਂ ਤੇ ਕਿਉਂ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਚੰਡੀਗੜ੍ਹ ਮੇਅਰ ਪੋਲ ਦੇ ਵਿੱਚ ਲੋਕਤੰਤਰ ਦਾ ਕਤਲ ਹੋਇਆ ਹੈ, ਕਤਲ। ਕਦੇ ਸੁਣਿਆ ਸੀਗਾ ਆਨਰੇਬਲ ਸੁਪਰੀਮ ਕੋਰਟ ਨੂੰ ਇਹ ਗੱਲ ਕਹਿੰਦੇ? ਇਲੈਕਟੋਰਲ ਬੌਂਡ ਨੂੰ ਅਨਕਨਸਟੀਟਿਊਸ਼ਨਲ ਕਿਉਂ ਕਰਾਰ ਕੀਤਾ ਆਨਰੇਬਲ ਸੁਪਰੀਮ ਕੋਰਟ ਨੇ? ਕਿਉਂ ਕੀਤਾ ਜੀ? ਇਹ ਕਦੇ ਭਾਰਤੀ ਜਨਤਾ ਪਾਰਟੀ ਚਾਹੁੰਦੀ ਸੀਗੀ? ਇੱਕ ਪਾਸੇ ਸੁਪਰੀਮ ਕੋਰਟ ਕਹਿ ਰਹੀ ਹੈ ਗੈਰ ਸੰਵਿਧਾਨਕ ਹੈ, ਮੋਦੀ ਸਾਹਿਬ ਇੰਟਰਵਿਊ ਜਾ ਕੇ ਕਹਿੰਦੇ ਆ ਸਕਸੈਸ ਸਟੋਰੀ ਹੈ, as if it was his word against the word of the Honourable Supreme Court. So ਮੈਂ ਇਹੀ ਗੱਲ, ਅਮਿਤ ਸ਼ਾਹ ਸਾਹਿਬ ਦੇ ਤਾਂ ਹੋਰ ਵੀ ਬੜੇ ਬਿਆਨ ਆਏ ਆ, ਸੋ ਮੈਂ ਇਹੀ ਗੱਲ ਕਹੂੰਗਾ ਕਿ ਚੈਰੀ ਪਿਕ ਨਾ ਕਰਿਆ ਕਰੋ ਸੁਪਰੀਮ ਕੋਰਟ ਦੀ ਜਜਮੈਂਟਸ ਨੂੰ। A judgment, a word from the Supreme Court is a word and that has to be followed. Law of the land ਆਓ, ਗਾਰਡੀਅਨ ਆਫ the Constitution ਹੈ, ਤੇ ਜੇ ਸੰਵਿਧਾਨ ਦੀ, ਲਾਅ ਦੀ, ਸੁਪਰੀਮ ਕੋਰਟ ਦੀ ਇੱਜ਼ਤ ਨਹੀਂ ਬੀਜੇਪੀ ਕਰ ਸਕਦੀ ਤਾਂ ਕਿਹਦੀ ਕਰਨਗੇ?
ਠੀਕ ਹੈ।
Thank you so much.
Thank you sir, thank you.